ਸੱਤਾਧਾਰੀ ਜਾਂ ਆਪੋਜੀਸ਼ਨ ਵਾਲੇ ਜਦੋਂ ਕਾਗਜ਼ ਭਰਨ ਆਉਂਦੇ ਹੁੰਦੇ ਸੀ, ਉਹ ਦੋ ਦੋ ਪੱਗਾਂ ਲੈ ਕੇ ਕਾਗਜ਼ ਭਰਨ ਆਉਂਦੇ ਹੁੰਦੇ ਸੀ।
ਜੀ।
ਇੱਕ ਤਾਂ ਕਚਹਿਰੀਆਂ 'ਚ ਰਹਿ ਜਾਂਦੀ ਸੀਗੀ, ਇੱਕ ਕਾਰ ਦੇ ਵਿੱਚ ਹੁੰਦੀ ਸੀ, ਦੁਬਾਰਾ ਆ ਕੇ ਕਾਰ ਦੇ ਵਿੱਚੋਂ ਦੂਜੀ ਪੱਗ ਬੰਨ੍ਹਦੇ ਹੁੰਦੇ ਸੀਗੇ।
ਹੂੰ। ਹੂੰ।
ਇਸ ਵਾਰ ਪਹਿਲੀ ਵਾਰ ਹੋਇਆ ਬੜੇ ਲੰਬੇ ਸਾਲਾਂ ਬਾਅਦ ਕਿ ਸਰਕਾਰ ਵਾਲੇ ਵੀ ਤੇ ਵਿਰੋਧੀ ਧਿਰ ਵਾਲੇ ਵੀ ਉਹ ਇੱਕ ਇੱਕ ਪੱਗ ਲੈ ਕੇ ਕਾਗਜ਼ ਭਰਨ ਆਏ ਨੇ।
ਜੀ।
ਬੰਦੇ ਲਿਆਂਦੇ ਜਾਂਦੇ ਸੀ, ਬੰਦੇ ਤਿਆਰ ਕੀਤੇ ਜਾਂਦੇ ਸੀ, ਪਹਿਲਾਂ ਡਿਊਟੀਆਂ ਲੱਗਦੀਆਂ ਸੀ ਵੀ ਫਲਾਨੇ ਪਿੰਡ ਵਾਲੇ ਹੋ ਤੁਸੀਂ, ਫਲਾਨੇ ਪਿੰਡ ਵਾਲੇ ਕੁੱਟਣੇ ਆ, ਤੂੰ ਫਲਾਨਾ ਕੁੱਟਣਾ, ਤੁਸੀਂ ਇਹਨਾਂ ਨੇ ਕੁੱਟਣੇ ਆ।
ਹੂੰ। ਜੀ।
ਫਿਰ ਬਾਹਰੋਂ ਨਸ਼ਾ ਪੱਤਾ ਦੇ ਕੇ ਬਹੁਤ ਲੋਕ ਆਉਂਦੇ ਸੀਗੇ।
ਹੂੰ।
ਬੜੀਆਂ ਸਰਕਾਰਾਂ ਇਹੋ ਜਿਹੀਆਂ ਆਈਆਂ ਜਿਨ੍ਹਾਂ ਨੇ ਨਸ਼ਾ ਸ਼ੁਰੂ ਕੀਤਾ, ਬੜੀਆਂ ਸਰਕਾਰਾਂ ਇਹੋ ਜਿਹੀਆਂ ਆਈਆਂ।
ਕਿਹੜੀ ਸਰਕਾਰ ਸੀ ਉਹ?
akali dal ਵਾਲੇ, ਇਹ 'ਚ ਕੋਈ ਹੈ ਹੀ ਦੋ ਰਾਈ ਹੈ ਨਹੀਂ ਗੀ ਕੋਈ, ਇਹ 'ਚ ਤਾਂ ਕੋਈ ਕਹਿਣ ਵਾਲੀ ਗੱਲ ਨਹੀਂ।
ਹੂੰ। ਹੂੰ। ਜੀ।
congress ਆਈ, congress ਨੇ ਉਹਨਾਂ ਨੂੰ ਥਾਪੀ ਦਿੱਤੀ, ਘੱਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਆਏ ਹਾਂ, ਅਸੀਂ ਕਿਸੇ ਵੀ ਥਾਪੀ ਨਹੀਂ ਦਿੱਤੀ ਕਿਸੇ ਨੂੰ, ਬਕਾਇਦਾ ਘੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਨੂੰ ਨਹੀਂ ਲੱਗਦਾ ਕਿਸੇ ਦਿਨ ਕੋਈ ਇਹੋ ਜਿਹਾ ਆਊਗਾ ਜਿੱਦਣ ਆਪਾਂ ਇਹ ਕਹੀਏ ਵੀ ਸਾਰੇ ਪੰਜਾਬ 'ਚੋਂ ਸਾਨੂੰ ਇੱਕ ਵੀ ਨਸ਼ੇ ਵਾਲਾ ਨਾ ਮਿਲੇ, ਇਹੋ ਜਿਹਾ ਕਦੇ ਨਹੀਂ ਆਉਣਾ ਗਾ।
ਹੂੰ।
ਮੈਂ ਪਿੰਡਾਂ 'ਚ ਹਾਂ ਕਹਿੰਦਾ ਮੈਂ, ਅਸੀਂ ਉਸ ਕੈਟਾਗਰੀ ਦੇ ਵਿੱਚ ਖੜ੍ਹੇ ਹਾਂ ਜਿਹੜਾ ਨਸ਼ਾ ਘਟਾਉਣ ਦੀ ਟਰਾਈ ਕਰ ਰਿਹਾ, ਦੂਜੇ ਲੋਕ ਉਸ ਕੈਟਾਗਰੀ 'ਚ ਖੜ੍ਹੇ ਸੀ ਜਿਹੜੇ ਨਸ਼ੇ ਨੂੰ ਬੜਾਵਾ ਦੇ ਰਹੇ ਸੀਗੇ।
ਇਹ ਔਨ ਰਿਕਾਰਡ ਦਾਅਵਾ ਕਰਦੇ ਹੋ?
ਤਾਂ ਹਮੇਸ਼ਾ ਹੀ ਤੁਹਾਨੂੰ ਪੂਰੀ ਦੁਨੀਆ 'ਤੇ ਜੇ ਤੁਸੀਂ ਇਹ ਸੋਚ ਰਹੇ ਹੋ ਵੀ ਤੁਸੀਂ ਉਹ ਬੰਦੇ ਲੱਭਣੇ ਜਿਹੜੇ ਨਸ਼ਾ ਕਰਦੇ ਆ, ਤਾਂ ਤੁਹਾਨੂੰ ਮਿਲਦੇ ਹੀ ਰਹਿਣਗੇ।
ਜੀ।
ਪਰ ਇਹ ਆ ਵੀ ਅੱਗੇ ਪਿੰਡਾਂ 'ਚੋਂ 100-100 ਬੰਦਾ ਹੁੰਦਾ ਸੀਗਾ, ਹੁਣ ਪਿੰਡਾਂ 'ਚੋਂ ਘੱਟ ਕੇ 5-5 4-4 ਰਹਿ ਗਏ ਨੇ।
ਤਾਂ ਨਵਜੋਤ ਕੌਰ ਸਿੱਧੂ ਦੇ ਵੱਲੋਂ ਨਵੀਂ ਚਰਚਾ ਛੇੜ ਦਿੱਤੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ। ਉਹਨਾਂ ਨੇ ਕਿਹਾ ਕਿ 5-500 ਕਰੋੜ ਰੁਪਇਆ ਦੇ ਕੇ ਸੀਐਮ ਦੀ ਕੁਰਸੀ ਲਈ ਗਈ ਹੈ। ਉਸ ਤੋਂ ਬਾਅਦ ਦੇ ਵਿੱਚ ਸੁਨੀਲ ਜਾਖੜ ਦੀ ਸਟੇਟਮੈਂਟ ਆਉਂਦੀ ਹੈ, ਉਹਨਾਂ ਨੇ ਕਿ 350 ਕਰੋੜ ਰੁਪਇਆ ਚਰਨਜੀਤ ਚੰਨੀ ਨੇ ਦਿੱਤਾ ਹੈਗਾ ਸੀਐਮ ਦੀ ਕੁਰਸੀ ਦੇ ਲਈ। ਉਸ ਤੋਂ ਬਾਅਦ ਦੇ ਵਿੱਚ ਢਿੱਲੋਂ ਹੁਣੀ ਆਉਂਦੇ ਨੇ, ਉਹਨਾਂ ਕਿਹਾ ਕਿ ਮੈਨੂੰ 3 ਕਰੋੜ ਦੀ ਜਿਹੜੀ ਮੇਥੋਂ ਡਿਮਾਂਡ ਕੀਤੀ ਗਈ ਹੈ MLA ਦੀ ਕੁਰਸੀ ਦੇ ਲਈ।
ਮੰਨਦੀ ਆ ਨਾ, ਵੈਲਿਡ ਹੀ ਕਹਿੰਦੀ ਆ, ਉਹ ਤਾਂ ਕਹਿੰਦੇ ਵੀ ਠੀਕ ਆ, ਐਂ ਹੋਣਾ ਚਾਹੀਦਾ।
ਹੂੰ।
ਉਹ ਤਾਂ ਪਾਰਟੀ ਫੰਡ ਦੇ ਨਾਂ 'ਤੇ ਜਦੋਂ ਕੋਈ MLA ticket ਲੈਣ ਜਾਂਦਾ ਏ, ਸਾਨੂੰ ਤਾਂ ਪਤਾ ਸਾਡੇ ਹਲਕਿਆਂ 'ਚ ਜਦੋਂ ਜਾਂਦੇ ਨੇ, ਇਹ ਪਹਿਲਾਂ ਸਾਰਿਆਂ ਤੋਂ ਪੈਸੇ ਇਕੱਠੇ ਕਰਕੇ 2-2 3-3 4-4 ਕਰੋੜ ਰੁਪਈਆ ਲੈ ਕੇ ਜਾਂਦੇ ਨੇ।
ਜੀ। ਹੂੰ।
congress ਦਾ ਕਲਚਰ ਇਹ ਆ ਵੀ ਜੇ ਤੁਸੀਂ congress ਦੇ ਵਿੱਚ ਇਹਨਾਂ ਦੇ ਸੀਨੀਅਰ ਲੀਡਰਸ਼ਿਪ ਨੂੰ ਮਿਲਣਾ ਵੀ ਆ ਤਾਂ ਤੁਹਾਡਾ 5-10 ਲੱਖ ਰੁਪਈਆ ਤਾਂ ਜਿਹੜੇ ਗੇਟ 'ਤੇ ਖੜ੍ਹੇ ਉਹੀ ਲੈ ਜਾਂਦੇ ਨੇ।
ਜੀ।
ਅੱਜ ਤੁਸੀਂ ਗੱਲ ਕਰ ਰਹੇ ਹੋ ਨਸ਼ੇ ਦੀ, ਨਸ਼ਾ ਨੋ ਡਾਊਟ ਬਹੁਤ ਵੱਡਾ ਮੁੱਦਾ ਏ।
ਹੂੰ।
ਅੱਜ ਆਪਾਂ akali dal ਨੂੰ ਟਾਰਗੇਟ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ 'ਤੇ, ਨੋ ਡਾਊਟ ਬਹੁਤ ਵੱਡੀ ਗੱਲ ਆ।
ਬਿਲਕੁਲ। ਹੂੰ।
ਪਰ ਇੱਕ ਚੀਜ਼ ਜਿਹੜੀ ਬਿਲਕੁਲ ਲੁਕੀ ਰਹਿ ਗਈ, ਜਿਹਦੇ 'ਤੇ ਲੋਕਾਂ ਦਾ ਧਿਆਨ ਨਹੀਂ ਗਿਆ, ਮੇਬੀ ਆਉਣ ਵਾਲੇ ਟਾਈਮ 'ਚ ਇਹ 'ਤੇ ਲੋਕਾਂ ਦਾ ਧਿਆਨ ਆਵੇ, ਉਹ ਇਹ ਆ ਵੀ ਪੰਜਾਬ ਨੂੰ ਸਭ ਤੋਂ ਵੱਧ ਖੋਖਲਾ ਜੇ ਕਿਸੇ ਨੇ ਕੀਤਾ ਤਾਂ akali dal ਦੀ ਇਸ ਫੈਸਲੇ, ਇਸ ਡਿਸੀਜਨ ਨੇ ਕੀਤਾ ਕਿ ਅਸੀਂ 10ਵੀਂ ਤੱਕ ਬੱਚੇ ਹੀ ਨਹੀਂ ਫੇਲ ਕਰਨੇ।
ਜੀ।
ਮੇਰੇ ਧਿਆਨ 'ਚ ਸਭ ਤੋਂ ਵੱਡਾ ਜਿਹੜਾ ਪੰਜਾਬ ਨੂੰ ਘਾਟਾ ਪਿਆ, ਸਭ ਤੋਂ ਵੱਧ ਜੇ ਬੰਦੇ ਨੇ ਪੰਜਾਬ ਨੂੰ ਖੋਖਲਾ ਕੀਤਾ, ਉਹ ਸਰਦਾਰ parkash singh badal ਨੇ, akali dal ਦੀ government ਨੇ ਇਹ ਫੈਸਲਾ ਕਰਕੇ ਕੀਤਾ ਕਿ ਤੁਸੀਂ 10ਵੀਂ ਤੱਕ ਬੱਚੇ ਨਹੀਂ ਫੇਲ ਕਰਨੇ।
ਜੀ।
ਮਤਲਬ ਤੁਸੀਂ ਡੈੱਡ ਕਰ, ਤੁਸੀਂ ਉਹਨਾਂ ਦੀ ਜੜ੍ਹ ਖਤਮ ਕਰ, ਤੁਸੀਂ ਉਹਨਾਂ ਦੀ ਨਿਉ ਹੀ ਖਤਮ ਕਰ, ਜੇ ਨਿਉ ਖਤਮ ਕਰਤੀ ਬਿਲਡਿੰਗ ਨਹੀਂ ਬਣੂਗੀ।
ਹੂੰ। ਹੂੰ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਦੇ ਵਿੱਚ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਆਗਾਜ਼ ਜਿਹੜਾ ਉਹ ਪੰਜਾਬ ਪੱਧਰ ਤੇ ਹੋ ਗਿਆ। ਉਮੀਦਵਾਰ ਜਿਹੜੇ ਚੋਣ ਪ੍ਰਚਾਰ ਆ ਉਹ ਕਰ ਰਹੇ ਆ, ਉਹਨਾਂ ਦੇ ਨਾਲ ਅੱਡੋ ਅੱਡੀ ਵਿਧਾਨ ਸਭਾ ਹਲਕਿਆਂ ਦੇ MLA ਸਾਹਿਬਾਨ ਆ ਜਿਹੜੇ ਉਹ ਵੀ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਆ। ਅੰਮ੍ਰਿਤਪਾਲ ਸੁਖਾਨੰਦ ਸਾਡੇ ਨਾਲ ਨੇ, ਪਹਿਲਾਂ ਆਪਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸਿਮਰਨਜੀਤ ਵੀਰੇ, ਤੁਹਾਡਾ ਵੀ, ਤੁਹਾਡੇ ਚੈਨਲ Nirpakh Post ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਇਆਂ ਨੂੰ।
ਠੀਕ ਠਾਕ ਹੋ ਬਾਈ?
ਬਹੁਤ ਵਧੀਆ, ਤੁਸੀਂ ਸੁਣਾਓ?
ਬਾਘਾ ਪੁਰਾਣਾ ਦੇ ਵਿੱਚ ਸਥਿਤੀ ਹੋਰ ਹਿਸਾਬ ਦੀ ਹੁੰਦੀ ਰਹੀ ਹੈ ਹੋਰਨਾਂ ਵਿਧਾਨ ਸਭਾ ਹਲਕਿਆਂ ਦੇ ਨਾਲੋਂ। ਕਹਿੰਦੇ ਹਾਲਾਤ ਬਹੁਤ ਜ਼ਿਆਦਾ ਬੱਤਰ ਹੁੰਦੇ ਸੀਗੇ ਜਦੋਂ ਚੋਣਾਂ ਹੁੰਦੀਆਂ ਸੀਗੀਆਂ, ਇੱਥੇ ਬਹੁਤ ਸਾਰੇ ਪੁਲਿਸ ਲੱਗ ਜਾਂਦੀ ਹੁੰਦੀ ਸੀ, ਪਰ ਹੁਣ ਦੇ ਹਾਲਾਤ ਕੀ ਹੈ ਇੱਥੇ?
ਹੁਣ ਦੇ ਹਾਲਾਤਾਂ ਤੇ ਪਹਿਲਾਂ ਦੇ ਹਾਲਾਤਾਂ ਨਾਲੋਂ ਇੰਨਾ ਹੀ ਫਰਕ ਆ।
ਜੀ
ਪਹਿਲਾਂ ਜਦੋਂ ਸਾਡੇ ਕੋਈ ਵੀ ਸੱਤਾਧਾਰੀ ਜਾਂ ਆਪੋਜੀਸ਼ਨ ਵਾਲੇ ਜਦੋਂ ਕਾਗਜ਼ ਭਰਨ ਆਉਂਦੇ ਹੁੰਦੇ ਸੀ, ਉਹ ਦੋ ਦੋ ਪੱਗਾਂ ਲੈ ਕੇ ਕਾਗਜ਼ ਭਰਨ ਆਉਂਦੇ ਹੁੰਦੇ ਸੀ।
ਜੀ।
ਇੱਕ ਤਾਂ ਕਚਹਿਰੀਆਂ 'ਚ ਰਹਿ ਜਾਂਦੀ ਸੀਗੀ, ਇੱਕ ਕਾਰ ਦੇ ਵਿੱਚ ਹੁੰਦੀ ਸੀ, ਦੁਬਾਰਾ ਆ ਕੇ ਕਾਰ ਦੇ ਵਿੱਚੋਂ ਦੂਜੀ ਪੱਗ ਬੰਨ੍ਹਦੇ ਹੁੰਦੇ ਸੀਗੇ।
ਜੀ। ਹੂੰ ਹੂੰ
ਇਸ ਵਾਰ ਪਹਿਲੀ ਵਾਰ ਹੋਇਆ ਬੜੇ ਲੰਬੇ ਸਾਲਾਂ ਬਾਅਦ ਕਿ ਸਰਕਾਰ ਵਾਲੇ ਵੀ ਤੇ ਵਿਰੋਧੀ ਧਿਰ ਵਾਲੇ ਵੀ ਉਹ ਇੱਕ ਇੱਕ ਪੱਗ ਲੈ ਕੇ ਕਾਗਜ਼ ਭਰਨ ਆਏ ਨੇ।
ਜੀ। ਹੂੰ
ਤੇ ਇਸ ਗੱਲ 'ਤੇ ਇਕੱਲੇ ਮੇਰੇ ਆਮ ਆਦਮੀ ਪਾਰਟੀ ਦੇ ਬੰਦੇ ਹੀ ਨਹੀਂ, ਸਾਡਾ ਇਲਾਕਾ ਵੀ, ਤੇ ਪਹਿਲੀ ਵਾਰ ਹੋਇਆ ਵੀ ਜਿਹੜੇ ਵਿਰੋਧੀ ਧਿਰ ਦੇ ਵਿੱਚ ਕੈਂਡੀਡੇਟ ਨੇ
ਹੂੰ ਜੀ।
ਉਹਨਾਂ ਨੇ ਵੀ ਪਬਲਿਕ ਤੌਰ 'ਤੇ ਮੀਡੀਆ ਦੇ ਵਿੱਚ ਇਸ ਗੱਲ ਦੀ ਤਾਰੀਫ ਕੀਤੀ ਆ।
ਹੂੰ
ਕਹਿੰਦੇ ਬੇਸ਼ੱਕ ਅਸੀਂ ਵਿਰੋਧੀ ਧਿਰ ਵੱਲੋਂ ਲੜ ਰਹੇ ਹਾਂ, ਪਰ ਅਸੀਂ ਸਰਕਾਰ 'ਤੇ ਤੇ ਪ੍ਰਸ਼ਾਸਨ 'ਤੇ ਜਿਹੜਾ ਸਾਡਾ MLA ਸਾਹਿਬ ਨੇ, ਕਹਿੰਦੇ ਉਹਨਾਂ 'ਤੇ ਇਸ ਚੀਜ਼ 'ਤੇ ਖੁਸ਼ ਹਾਂ ਵੀ ਸਾਨੂੰ ਐਤਕੀ ਕੁੱਟਿਆ ਨਹੀਂ ਗਿਆ ਗਾ, ਵੀ ਅਸੀਂ ਇਲੈਕਸ਼ਨ ਲੜ ਰਹੇ ਹਾਂ ਵਧੀਆ ਤਰੀਕੇ ਦੇ ਨਾਲ।
ਜੀ। ਹੂੰ ਹੂੰ ਹੂੰ
ਤਾਂ ਇਹੀ ਫਰਕ ਆ।
ਹੂੰ
ਅੱਗੇ ਸਾਡਾ ਜਿਹੜਾ ਬਾਘੇ ਪੁਰਾਣੇ ਦਾ ਇਲੈਕਸ਼ਨ ਹੁੰਦਾ ਸੀਗਾ, ਉਹ ਇਵੇਂ ਇਲੈਕਸ਼ਨ ਹੁੰਦਾ ਸੀ ਵੀ ਜਿਵੇਂ ਇੱਕ ਬਹੁਤ ਵੱਡੀ ਲੜਾਈ ਚੱਲਦੀ ਹੋਵੇ, ਵੀ 100-200 ਬੰਦਾ ਇੱਕ ਪਾਸੇ ਡਾਂਗਾਂ ਰਫਲਾਂ ਵਾਲਾ, 500-700 ਬੰਦਾ ਇੱਕ ਪਾਸੇ ਹੁੰਦਾ ਸੀਗਾ।
ਜੀ। ਹੂੰ ਉਹ ਲੜਾਈ ਹੁੰਦੀ ਸੀ ਜਾਂ ਲੜਾਈ ਬਣਾਈ ਜਾਂਦੀ ਸੀ, ਬੰਦੇ ਲਿਆਂਦੇ ਜਾਂਦੇ ਸੀ?
ਨਹੀਂ, ਬੰਦੇ ਲਿਆਂਦੇ ਜਾਂਦੇ ਸੀ, ਬੰਦੇ ਤਿਆਰ ਕੀਤੇ ਜਾਂਦੇ ਸੀ। ਪਹਿਲਾਂ ਡਿਊਟੀਆਂ ਲੱਗਦੀਆਂ ਸੀ ਵੀ ਫਲਾਨੇ ਪਿੰਡ ਵਾਲੇ ਹੋ ਤੁਸੀਂ, ਫਲਾਨੇ ਪਿੰਡ ਵਾਲੇ ਕੁੱਟਣੇ ਆ, ਤੂੰ ਫਲਾਨਾ ਕੁੱਟਣਾ, ਤੁਸੀਂ ਇਹਨਾਂ ਨੇ ਕੁੱਟਣੇ ਆ।
ਹੂੰ ਜੀ।
ਫਿਰ ਬਾਹਰੋਂ ਨਸ਼ਾ ਪੱਤਾ ਦੇ ਕੇ ਬਹੁਤ ਲੋਕ ਆਉਂਦੇ ਸੀਗੇ, ਤਾਂ ਉਹ 500-700 ਬੰਦਾ ਇਕੱਠਾ ਕੀਤਾ ਜਾਂਦਾ ਸੀ ਜਿਹਦੀ ਸਰਕਾਰ ਹੁੰਦੀ ਸੀਗੀ।
ਹੂੰ ਹੂੰ ਜੀ।
ਤੇ ਫਿਰ ਜੇ ਕੋਈ ਵਿਰੋਧੀ ਧਿਰ ਕਾਗਜ਼ ਭਰਨ ਆਉਂਦਾ ਸੀ, ਉਹਨਾਂ ਨੂੰ ਕੁੱਟਿਆ ਜਾਂਦਾ ਸੀ।
ਹੂੰ
ਪਰ ਇਸ ਵਾਰ ਨਹੀਂ ਹੋਇਆ ਇਹੋ ਜਿਹਾ ਕੁਛ। ਇਸ ਵਾਰ ਤਾਂ ਬਕਾਇਦਾ ਮੈਂ ਕਚਹਿਰੀਆਂ ਦੇ ਵਿੱਚ ਜਾ ਕੇ ਕਿਹਾ ਵੀ ਭਾਈ ਦੱਸੋ, ਕਿਸੇ ਦੀ ਪੱਗ ਤਾਂ ਨਹੀਂ ਲਈ, ਕਿਸੇ ਦੇ ਕੋਈ ਕਾਗਜ਼ ਤਾਂ ਨਹੀਂ ਰਹਿ ਗਏ, ਜੇ ਰਹਿ ਗਏ ਤਾਂ ਮੈਨੂੰ ਦੱਸੋ, ਮੈਂ ਦੁਬਾਰਾ ਤੁਹਾਡੇ ਕਾਗਜ਼ ਭਰਾਊਂਗਾ ਭਾਈ।
ਜੀ। ਹੂੰ ਹੂੰ
ਸਾਡੇ 25 ਬਲਾਕ ਸੰਮਤੀਆਂ ਨੇ, 105 ਨੋਮੀਨੇਸ਼ਨ ਫਾਈਲ ਹੋਏ ਨੇ ਤੇ ਕੋਈ ਰਿਜੈਕਟ ਨਹੀਂ ਹੋਇਆ।
ਜੀ। ਹੂੰ
ਸਿਰਫ ਸਮਾਧ ਭਾਈ ਤੋਂ akali dal ਦੇ ਉਮੀਦਵਾਰ ਨੇ ਕਾਗਜ਼ ਵਾਪਸ ਲੈ ਲਏ, ਉਹ ਵੀ ਆਪਣੀ ਮਰਜ਼ੀ ਦੇ ਨਾਲ।
ਹੂੰ ਜੀ।
ਉਹ ਕਹਿੰਦਾ ਵੀ ਮੈਂ ਲੜਨਾ ਨਹੀਂ ਗਾ, ਵੀ ਮੈਂ ਕਾਗਜ਼ ਵਾਪਸ ਲੈ ਰਿਹਾ।
ਜੀ। ਹੂੰ
ਤੇ ਇੱਕ congress ਦੇ ਉਮੀਦਵਾਰ ਦੇ ਕਾਗਜ਼ ਕੈਂਸਲ ਹੋਏ ਨੇ, ਉਹ ਵੀ ਉਹਨੇ ਸਰਟੀਫਿਕੇਟ ਨਹੀਂ ਸੀ ਲਾਇਆ, ਐਸਸੀ ਸਰਟੀਫਿਕੇਟ ਨਹੀਂ ਸੀ ਲਾਇਆ, ਹੋਰ ਕਈ ਡਾਕੂਮੈਂਟ ਨਹੀਂ ਸੀ ਲਾਏ।
ਹੂੰ ਜੀ।
ਤਾਂ ਮੈਰਿਟ ਬੇਸ ਤੇ 105 ਦੇ ਵਿੱਚੋਂ 2 ਕੈਂਸਲ ਹੋਏ ਨੇ, ਬਾਕੀ ਸਾਰੇ ਦੇ ਸਾਰੇ ਉਮੀਦਵਾਰ ਚੋਣ ਮੈਦਾਨ 'ਚ ਨੇ, ਲੜ ਰਹੇ ਨੇ।
ਹੂੰ।
ਤੇ ਜ਼ਿਲ੍ਹਾ ਪ੍ਰੀਸ਼ਦ ਦਾ 4 ਜ਼ਿਲ੍ਹਾ ਪ੍ਰੀਸ਼ਦ ਨੇ ਮੇਰੀਆਂ,
ਜੀ।
15 ਤੋਂ 20 ਬੰਦਿਆਂ ਨੇ ਨੋਮੀਨੇਸ਼ਨ ਭਰੇ ਨੇ, ਕਿਸੇ ਦਾ ਕੋਈ ਕੈਂਸਲ ਨਹੀਂ ਹੋਇਆ, ਸਾਰੇ ਮੈਦਾਨ 'ਚ ਨੇ।
ਹੂੰ। ਭਾਈ, ਵਿਰੋਧੀ ਧਿਰ ਦਾ ਵੀ ਇਹ ਕਹਿਣਾ, ਚਾਹੇ ਉਹ ਵਿਧਾਨ ਸਭਾ ਚੋਣਾਂ ਦੀ ਗੱਲ ਹੋਵੇ, ਖਾਸ ਕਰਕੇ ਗੱਲ ਕਰ ਰਿਹਾ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ, ਚਾਹੇ ਉਹ ਜਿਮਨੀ ਚੋਣਾਂ ਦੀ ਗੱਲ ਹੋਵੇ, ਉਹਨਾਂ ਦਾ ਇਹੀ ਕਹਿਣਾ ਕਿ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ ਉਹਨਾਂ ਦੇ ਵੱਲੋਂ ਧੱਕਾ ਕੀਤਾ ਜਾਂਦਾ ਹੈ, ਚਾਹੇ ਉਹ ਜਿਮਨੀ ਚੋਣ ਹੋਵੇ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ, ਬਲਾਕ ਸੰਮਤੀ ਦੀਆਂ ਚੋਣਾਂ ਹੋਣ, ਇਹ ਗੱਲਾਂ ਹੈਗੀਆਂ ਨੇ।
ਮੈਂ ਤਾਂ ਤੁਹਾਨੂੰ ਐਗਜ਼ਾਮਪਲ ਦਿੱਤੀ ਆ ਬਾਘੇ ਪੁਰਾਣੇ ਦੀ, ਤੁਹਾਨੂੰ ਪੁਰਾਣਾ ਵੀ ਦੱਸਿਆ, ਤੁਸੀਂ ਪੁਰਾਣਾ ਰਿਕਾਰਡ ਕੱਢ ਲਓ, ਜਿੱਥੋਂ ਮਰਜ਼ੀ ਪਬਲਿਕ ਤੋਂ ਪੁੱਛ ਲਓ ਵੀ ਪੁਰਾਣਾ ਕੀ ਹੁੰਦਾ ਸੀ, ਤੁਹਾਨੂੰ ਮੈਂ ਹੁਣ ਦਾ ਵੀ ਦੱਸਿਆ।
ਹੂੰ। ਹੂੰ। ਜੀ।
ਤਾਂ ਫਿਰ ਸੱਤਾ ਧਿਰ ਵਾਲੀ ਗੱਲ, ਸਰਕਾਰ ਵਾਲੀ ਤਾਂ ਆਪੋਜੀਸ਼ਨ ਵਾਲੀ ਗੱਲ ਤਾਂ ਰਹਿ ਹੀ ਨਹੀਂ ਜਾਂਦੀ।
ਹੂੰ।
ਤਾਂ ਇੱਦਾਂ ਦਾ ਮੈਂ ਤੁਹਾਡੇ ਸਾਹਮਣੇ ਆ, ਤੁਸੀਂ ਪਬਲਿਕ ਤੋਂ ਪੁੱਛ ਲਿਓ ਵੀ ਪਹਿਲਾਂ ਕੀ ਹੁੰਦਾ ਸੀ, ਅੱਜ ਕੀ ਹੋ ਰਿਹਾ।
ਜੀ। ਹੂੰ।
ਅੱਜ ਤਾਂ ਮੈਂ ਬਕਾਇਦਾ ਸਾਰਿਆਂ ਨੂੰ ਕਹਿ ਕੇ ਵਾਰੀ-ਵਾਰੀ ਫੋਨ ਕਰਕੇ ਪੁੱਛੇ, ਮੈਂ ਕਿਹਾ ਯਾਰ ਕਾਗਜ਼ ਤਾਂ ਨਹੀਂ ਰਹਿ ਗਏ ਕਿਸੇ ਦੇ, ਬਾਅਦ 'ਚ ਨਾ ਮੈਨੂੰ ਉਲਾਂਭਾ ਦਿਓ, ਆ ਜਾਓ ਮੈਦਾਨ 'ਚ ਆਓ, ਤੁਹਾਨੂੰ ਵੋਟਾਂ 'ਚ ਹਰਾਵਾਂਗੇ, ਤੁਹਾਨੂੰ ਐਂ ਕਾਗਜ਼ ਛੱਡ ਕੇ ਭੱਜਣ ਨਹੀਂ ਦਿੰਦੇ।
ਹੂੰ। ਜੀ। ਹੂੰ।
ਇਹੋ ਜਿਹੇ ਵੀ ਹੁੰਦੇ ਆ। ਪਿਛਲੀ ਵਾਰ ਸਾਡਾ ਸਰਪੰਚੀ ਇਲੈਕਸ਼ਨ 'ਚ ਵੀ ਸੇਮ ਹੋਇਆ ਵੀ ਕੋਈ ਇਹਨਾਂ ਇਲੈਕਸ਼ਨ 'ਚ ਨਹੀਂ, 71 ਪੰਚਾਇਤਾਂ ਨੇ ਮੇਰੀਆਂ, ਇੱਕ ਵੀ ਪੰਚਾਇਤ ਦੇ ਇੱਕ ਵੀ ਮੈਂਬਰ ਦੇ ਇੱਕ ਵੀ ਸਰਪੰਚ ਦੇ ਕਾਗਜ਼ ਨਹੀਂ ਕੈਂਸਲ ਹੋਏ।
ਜੀ। ਹੂੰ। ਹੂੰ। ਜੀ।
ਅਸੀਂ ਇਲੈਕਸ਼ਨ 'ਚ ਗਏ, 71 ਦੇ ਵਿੱਚੋਂ ਲਗਭਗ 65 ਤੋਂ 66 ਮੇਰੇ ਸਰਪੰਚ ਜਿੱਤ ਕੇ ਆਏ
ਹੂੰ।
ਤੇ ਜ਼ਿਆਦਾਤਰ ਮੇਰੇ ਸਰਪੰਚ ਨੇ ਜਿਹੜੇ ਉਹ 40 ਸਾਲ ਤੋਂ ਥੱਲੇ ਨੇ, ਮਤਲਬ ਇੱਕ ਦੋ ਸਰਪੰਚ ਨੇ ਜਿਹੜੇ 40 ਪਲੱਸ ਨੇ, ਸਾਰੇ ਸਰਪੰਚ 40 ਤੋਂ ਘੱਟ ਉਮਰ ਦੇ ਨੇ।
ਹੂੰ। ਜੀ।
ਤੇ ਮੇਰੇ 8-10 ਤਾਂ ਸਰਪੰਚ ਇਹੋ ਜਿਹੇ ਜਿਨ੍ਹਾਂ ਦੇ ਵਿਆਹ ਵੀ ਨਹੀਂ ਹੋਏ ਅਜੇ, ਮਤਲਬ ਜਿਨ੍ਹਾਂ ਦੀ ਏਜ 30 ਸਾਲ ਤੋਂ ਵੀ ਘੱਟ ਆ, ਯੰਗ, ਸਾਰੇ ਯੰਗ, ਸਾਰੇ ਨਵੇਂ, ਤੇ ਕੋਈ ਅਕਾਲੀ ਤੇ congress ਚੋਂ ਉਧਾਰਾ ਨਹੀਂ ਲਿਆਂਦਾ।
ਹੂੰ। ਯੰਗ ਏਜ। ਜੀ।
ਸਾਰੇ ਮੇਰੇ ਆਪ ਦੇ ਬੰਦੇ ਨੇ, ਉਹ ਨੇ ਸਾਰੇ ਜਿਹੜੇ 13-14 ਚ ਮੇਰੇ ਨਾਲ ਚੱਲੇ ਸੀਗੇ, ਸਾਰੇ ਦੇ ਸਾਰੇ ਮੈਂ ਸਰਪੰਚ ਲੜਾਏ, ਸਾਰੇ ਜਿੱਤੇ।
ਹੂੰ। ਹੂੰ।
ਤੇ ਹੁਣ ਵੀ ਮੇਰੇ 25 ਬਲਾਕ ਸੰਮਤੀ, 4 ਜ਼ਿਲ੍ਹਾ ਪ੍ਰੀਸ਼ਦ, 29 ਜਾਣੇ ਨੇ, 29 ਚੋਂ ਇੱਕ ਵੀ ਅਦਾਰਾ ਨਹੀਂ ਗਾ, ਨਾ akali dal ਚੋਂ ਲਿਆਂਦਾ ਨਾ congress ਚੋਂ ਲਿਆਂਦਾ।
ਜੀ। ਹੂੰ। ਜੀ। ਹੂੰ।
29 ਦੇ 29 ਨਰੋਲ ਮੇਰੇ ਉਹ ਬੰਦੇ ਨੇ ਜਿਹੜੇ 2013-14 ਚ ਮੇਰੇ ਨਾਲ ਸੀ।
ਹੂੰ।
ਇੱਕ ਦੋ ਬੰਦੇ ਉਹ ਨੇ ਜਿਹੜੇ 2020 ਚ ਮੈਨੂੰ ਮੇਰੇ ਨਾਲ ਤੁਰ ਪਏ ਸੀ, 22 ਚ ਇਲੈਕਸ਼ਨ ਸੀ ਮੇਰਾ MLA ਦਾ, ਜਿਹੜੇ 20 ਚ ਮੇਰੇ ਨਾਲ ਜੁਆਇਨ ਕਰ ਗਏ ਸੀ।
ਹੂੰ। ਜੀ।
ਸਾਰੇ ਪੁਰਾਣੇ ਬੰਦੇ ਨੇ ਤੇ ਸਾਰੇ ਦੇ ਸਾਰੇ ਐਤਕੀ ਜਿੱਤਣਗੇ, ਸਰਪੰਚੀ 'ਚ ਵੀ ਜਿੱਤੇ, ਐਤਕੀ ਵੀ ਜਿੱਤੇ।
ਹੂੰ। ਜੀ।
ਤਾਂ ਸਾਡਾ ਇਹੀ ਪਾਲਿਸੀ ਆ ਵੀ ਅਸੀਂ ਵੋਟਾਂ 'ਚ ਜਾਂਦੇ ਹਾਂ, ਕੰਮ ਕੀਤੇ ਨੇ, ਕੰਮ ਲੋਕਾਂ ਨੂੰ ਗਿਣਾਉਣੇ ਆ, ਲੋਕ ਉਹਨਾਂ ਕੀਤੇ ਹੋਏ ਕੰਮਾਂ 'ਤੇ ਸਾਨੂੰ ਮੁੱਲ ਮੋੜਦੇ ਨੇ, ਸਾਨੂੰ ਵੋਟਾਂ ਪਾਉਂਦੇ ਨੇ, ਅਸੀਂ ਜਿੱਤ ਜਾਂਦੇ ਹਾਂ ਹਰ ਵਾਰ।
ਹੂੰ। ਹੂੰ। ਜੀ।
ਤਾਂ ਇਹੀ ਇਸ ਵਾਰ ਹੋਊਗਾ।
ਸੁਖਾਨੰਦ ਜੀ, ਮਸਲਾ ਵੱਡਾ ਪੰਜਾਬ ਦੇ ਵਿੱਚ, ਚਾਹੇ ਉਹ ਨਸ਼ੇ ਦਾ ਮਸਲਾ ਹੋਵੇ, ਚਾਹੇ ਪੰਜਾਬ ਲੈਵਲ ਦੀ ਗੱਲ ਕਰ ਲਈਏ ਆਪਾਂ, ਸਰਕਾਰ ਪੱਧਰ ਦੀ ਗੱਲ ਕਰ ਲਈਏ, ਬਈ ਦੇ ਵਿੱਚ ਸਰਕਾਰ ਬਣਦੀ ਹੈ, ਵਾਅਦਾ ਲੋਕਾਂ ਨਾਲ ਹੋਇਆ ਸੀ ਕਿ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰ ਦੇਵਾਂਗੇ, ਰੁਜ਼ਗਾਰ ਦੇਵਾਂਗੇ। ਹਾਲਾਂਕਿ ਉਹ ਚੀਜ਼ਾਂ ਹੋਈਆਂ ਨੇ, ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿ ਮੁੱਦਾ ਪੰਜਾਬ ਦੇ ਵਿੱਚੋਂ ਖਤਮ ਹੋ ਸਕਦਾ ਨਸ਼ੇ ਵਾਲਾ?
ਦੇਖੋ, ਜਦੋਂ ਤੋਂ ਦੁਨੀਆ ਬਣੀ ਆ, ਚੰਗੇ ਲੋਕ ਵੀ ਆਏ ਨੇ, ਮਾੜੇ ਵੀ ਆਏ ਨੇ, ਨੈਗੇਟਿਵ ਵੀ ਆਏ ਨੇ, ਪੋਜ਼ੀਟਿਵ ਵੀ ਆਏ ਨੇ।
ਜੀ।
ਬੜੀਆਂ ਸਰਕਾਰਾਂ ਇਹੋ ਜਿਹੀਆਂ ਆਈਆਂ ਜਿਨ੍ਹਾਂ ਨੇ ਨਸ਼ਾ ਸ਼ੁਰੂ ਕੀਤਾ, ਬੜੀਆਂ ਸਰਕਾਰਾਂ ਇਹੋ ਜਿਹੀਆਂ ਆਈਆਂ।
ਕਿਹੜੀ ਸਰਕਾਰ ਸੀ ਉਹ?
akali dal ਵਾਲੇ, ਇਹ 'ਚ ਕੋਈ ਹੈ ਹੀ ਦੋ ਰਾਈ ਹੈ ਨਹੀਂ ਗੀ ਕੋਈ, ਇਹ 'ਚ ਤਾਂ ਕੋਈ ਕਹਿਣ ਵਾਲੀ ਗੱਲ ਨਹੀਂ।
ਹੂੰ ਹੂੰ ਜੀ। ਹੂੰ
congress ਆਈ, congress ਨੇ ਉਹਨਾਂ ਨੂੰ ਥਾਪੀ ਦਿੱਤੀ, ਘੱਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ ਜੀ।
ਅਸੀਂ ਆਏ ਹਾਂ, ਅਸੀਂ ਕਿਸੇ ਵੀ ਥਾਪੀ ਨਹੀਂ ਦਿੱਤੀ ਕਿਸੇ ਨੂੰ, ਬਕਾਇਦਾ ਘੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ।
ਤਾਂ ਦੁਨੀਆ 'ਤੇ ਮੈਨੂੰ ਨਹੀਂ ਲੱਗਦਾ ਕਿਸੇ ਦਿਨ ਕੋਈ ਇਹੋ ਜਿਹਾ ਆਊਗਾ ਜਿੱਦਣ ਆਪਾਂ ਇਹ ਕਹੀਏ ਵੀ ਸਾਰੇ ਪੰਜਾਬ 'ਚੋਂ ਸਾਨੂੰ ਇੱਕ ਵੀ ਨਸ਼ੇ ਵਾਲਾ ਨਾ ਮਿਲੇ, ਇਹੋ ਜਿਹਾ ਕਦੇ ਨਹੀਂ ਆਉਣਾ ਗਾ।
ਹੂੰ ਹੂੰ ਇਹ ਔਨ ਰਿਕਾਰਡ ਦਾਅਵਾ ਕਰਦੇ ਹੋ?
ਮੈਂ ਪਿੰਡਾਂ 'ਚ, ਹਾਂ ਕਹਿੰਦਾ, ਮੈਂ ਪਿੰਡਾਂ 'ਚ ਮੈਂ ਜਾ ਕੇ ਦੱਸਦਾ, ਗੁਰੂ ਨਾਨਕ ਦੇਵ ਜੀ ਜਿਹਦਾ ਫਲਸਫਾ ਸੀਗਾ ਸਿੱਖ ਕੌਮ ਦਾ, 1469 ਤੋਂ ਲੈ ਕੇ ਅੱਜ ਦੀ ਤਰੀਕ ਤੱਕ ਵੀ ਸਾਰੇ ਪੰਥਕ ਆਗੂ ਇਹੀ ਸੁਨੇਹਾ ਦੇ ਰਹੇ ਨੇ ਵੀ ਭਾਈ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਭਾਈ ਸੱਚ ਬੋਲਿਆ ਕਰੋ, ਝੂਠ ਨਾ ਬੋਲਿਆ ਕਰੋ, ਭਾਈ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਜਾਓ।
ਹੂੰ ਜੀ। ਹੂੰ ਕੀ ਜੀ।
ਕੀ ਲੋਕ ਛੱਡ ਗਏ? ਕੀ ਅੱਜ ਲੋਕ ਝੂਠ ਬੋਲਣੋਂ ਹਟ ਗਏ?
ਹੂੰ
ਕੀ ਅੱਜ ਲੋਕ ਸਾਰੇ ਹੀ ਮਿਹਨਤ ਦੀ ਕਮਾਈ ਕਰਦੇ ਨੇ? ਅੱਜ ਵੀ ਚੋਰ ਹੈਗੇ ਨੇ ਸਮਾਜ 'ਚ।
ਜੀ।
ਤਾਂ ਇਹਦਾ ਮਤਲਬ ਆਪਾਂ ਇਹ ਥੋੜ੍ਹੀ ਕਹਿ ਸਕਦੇ ਹਾਂ ਵੀ ਜਿਹੜੇ ਸਾਡੇ ਪੰਥ ਸੀ, ਸਾਡੇ ਧਰਮ ਸੀ, ਸਾਡੇ ਬਾਬੇ ਸੀ, ਵੀ ਉਹ ਗਲਤ ਸੀਗੇ।
ਹੂੰ ਹੂੰ
ਅਸੀਂ ਉਸ ਕੈਟਾਗਰੀ ਦੇ ਵਿੱਚ ਖੜ੍ਹੇ ਹਾਂ ਜਿਹੜਾ ਨਸ਼ਾ ਘਟਾਉਣ ਦੀ ਟਰਾਈ ਕਰ ਰਿਹਾ।
ਜੀ।
ਦੂਜੇ ਲੋਕ ਉਸ ਕੈਟਾਗਰੀ 'ਚ ਖੜ੍ਹੇ ਸੀ ਜਿਹੜੇ ਨਸ਼ੇ ਨੂੰ ਬੜਾਵਾ ਦੇ ਰਹੇ ਸੀਗੇ।
ਹੂੰ
ਤਾਂ ਹਮੇਸ਼ਾ ਹੀ ਤੁਹਾਨੂੰ ਪੂਰੀ ਦੁਨੀਆ 'ਤੇ ਜੇ ਤੁਸੀਂ ਇਹ ਸੋਚ ਰਹੇ ਹੋ ਵੀ ਤੁਸੀਂ ਉਹ ਬੰਦੇ ਲੱਭਣੇ ਜਿਹੜੇ ਨਸ਼ਾ ਕਰਦੇ ਆ, ਤਾਂ ਤੁਹਾਨੂੰ ਮਿਲਦੇ ਹੀ ਰਹਿਣਗੇ।
ਜੀ।
ਪਰ ਇਹ ਆ ਵੀ ਅੱਗੇ ਪਿੰਡਾਂ 'ਚੋਂ 100-100 ਬੰਦਾ ਹੁੰਦਾ ਸੀਗਾ, ਹੁਣ ਪਿੰਡਾਂ 'ਚੋਂ ਘੱਟ ਕੇ 5-5 4-4 ਰਹਿ ਗਏ ਨੇ।
ਹੂੰ
ਇਹ 5-5 4-4 ਤੁਹਾਨੂੰ ਮਿਲਦੇ ਹੀ ਰਹਿਣਗੇ।
ਹੂੰ
ਇਹ ਜ਼ੀਰੋ ਕਦੇ ਕੋਈ ਚੀਜ਼ ਜ਼ੀਰੋ ਹੁੰਦੀ ਹੀ ਨਹੀਂ ਗੀ ਕਦੇ ਕੋਈ।
ਹੂੰ
ਤੁਹਾਨੂੰ ਏਡਜ਼ ਵਾਲੇ ਵੀ ਮਿਲ ਜਾਣਗੇ ਪਿੰਡਾਂ 'ਚ, ਤੁਹਾਨੂੰ ਹਰ ਪਿੰਡ 'ਚ 2-3, ਤੁਹਾਨੂੰ ਹਰ ਪਿੰਡ 'ਚ 5-10 ਪੀਲੀਏ ਵਾਲੇ ਵੀ ਮਿਲ ਜਾਣਗੇ।
ਹੂੰ
ਪੋਲੀਓ ਦਾ ਇੰਨਾ ਜ਼ੋਰ ਲਾਇਆ ਸਾਰੀ ਦੁਨੀਆ ਨੇ, ਅੱਜ ਵੀ ਪਿੰਡਾਂ ਦੇ ਵਿੱਚ 2-2 3-3 ਪੋਲੀਓ ਵਾਲੇ ਮਿਲਦੇ ਨੇ।
ਜੀ। ਹੂੰ
ਤੁਹਾਨੂੰ ਪਿੰਡਾਂ 'ਚ ਚੋਰ ਵੀ ਮਿਲਣਗੇ, ਠੱਗ ਵੀ ਮਿਲਣਗੇ।
ਹੂੰ
ਜਿਵੇਂ ਉਹ ਮਿਲਦੇ ਨੇ ਹਰ ਪਿੰਡ 'ਚ 2-2 4-4, ਉਵੇਂ ਹਰ ਪਿੰਡ 'ਚ 2-2 4-4 ਚਿੱਟੇ ਵਾਲੇ ਤੁਹਾਨੂੰ ਮਿਲਦੇ ਹੀ ਰਹਿਣਗੇ।
ਜੀ।
ਪਰ ਸਾਡੀ ਕੋਸ਼ਿਸ਼ ਇਹ ਸੀ ਵੀ ਜਿਹੜੀ ਉਹ ਚੀਜ਼ ਵੱਧ ਰਹੀ ਸੀਗੀ ਉਹ ਰੋਕਤੀ ਅਸੀਂ, ਵੀ ਜਿਹੜੇ 5 ਤੋਂ 50, 50 ਤੋਂ 100 ਹੋ ਰਿਹਾ ਸੀ ਉਹ ਰੋਕਤਾ, ਹੁਣ 5 ਤੋਂ 5 ਰਹਿ ਗਏ।
ਹੂੰ ਜੀ।
ਤਾਂ ਮੈਨੂੰ ਲੱਗਦਾ ਇਹ ਸਾਡੀ ਜਿੱਤ ਆ।
ਹੂੰ
ਬਾਕੀ ਵੱਡੀ ਗੱਲ ਇਹ ਹੁੰਦੀ ਆ ਵੀ ਤੁਸੀਂ ਕੋਸ਼ਿਸ਼ ਕਿਸ ਸਾਈਡ ਕਰ ਰਹੇ ਹੋ।
ਹੂੰ
ਅਸੀਂ ਕੋਸ਼ਿਸ਼ ਕਰ ਰਹੇ ਹਾਂ ਨਸ਼ੇ ਨੂੰ ਘੱਟ ਕਰਨ ਦੇ ਵਾਸਤੇ।
ਹੂੰ
ਜਿਹੜੀਆਂ ਸਾਡੀਆਂ ਆਪੋਜੀਸ਼ਨ ਪਾਰਟੀਆਂ ਨੇ ਉਹ ਇੱਕ ਤਾਂ ਵਧਾਉਣ ਵਾਸਤੇ ਕੋਸ਼ਿਸ਼ ਕਰ ਰਹੀ ਸੀ ਅਤੇ ਦੂਜੀ ਨੇ ਘੱਟ ਕਰਨ ਵਾਸਤੇ ਕੋਈ ਕੋਸ਼ਿਸ਼ ਨਹੀਂ ਕੀਤੀ।
ਜੀ। ਹੂੰ
ਉਲਟਾ ਜਿਹੜਾ ਵਧਿਆ ਹੋਇਆ ਸੀ ਉਹਨੂੰ ਵੀ ਪਲੋਸਤਾ ਵੀ ਕੋਈ ਨਾ ਯਾਰ ਤੁਸੀਂ ਵੇਚਦੇ ਰਹੋ, ਚੱਲਦੇ ਰਹੋ।
ਹੂੰ
ਤਾਂ ਇਹੀ ਆ ਸਾਡਾ drug ਦੇ ਨਾਲ ਰਿਲੇਟਡ ਵੀ ਅਸੀਂ ਕੰਟੀਨਿਊ ਆਪਣਾ ਕੰਮ ਕਰਦੇ ਰਹਿਣਾ।
ਅਸੀਂ ਉਹ ਜਿਹੜਾ ਨਸ਼ੇ ਵਾਲਾ drug ਵਾਲਾ ਲੈਵਲ ਆ, ਉਹ ਇੱਕ ਜਿਹੜਾ ਸਰਟਨ ਲੈਵਲ ਆ ਵੀ 1% ਜਾਂ 0.50% ਅਸੀਂ ਉੱਥੇ ਰੱਖਣਾ। ਅਸੀਂ ਨਹੀਂ ਚਾਹੁੰਦੇ ਵੀ ਹਰ ਪਿੰਡ 'ਚ ਇਹ ਵਧੇ, ਤਾਂ ਉਹਦੇ ਵਾਸਤੇ ਸਰਕਾਰ ਕੰਟਰੋਲ ਕਰਨ 'ਤੇ ਲੱਗੀ ਹੋਈ ਆ ਤੇ ਅਸੀਂ ਕਰ ਵੀ ਰਹੇ ਹਾਂ।
ਜੀ ਬਾਈ ਜੀ, ਜੋ ਤੁਸੀਂ ਕਹੇ ਕਿ ਨਸ਼ਾ ਘੱਟ ਕਰ ਰਹੇ ਆ ਔਰ ਲੱਗੇ ਹੋਏ ਆ, ਪਹਿਲੇ ਤੋਂ ਹੀ ਲੱਗੇ ਹੋਏ ਆ, ਔਰ ਇਹ ਨੌਜਵਾਨਾਂ ਨੂੰ ਚੰਗੇ ਪਾਸੇ ਲਾਉਣ ਦੇ ਲਈ ਦੂਜਾ ਫੇਰ ਬਦਲ ਕੀ ਆ? ਚਾਹੇ ਖੇਡਾਂ ਬਦਲ ਪੰਜਾਬ ਦੀਆਂ ਹੁਣ ਉਹ ਕੈਂਸਲ ਕਰ ਦਿੱਤੀਆਂ ਗਈਆਂ, ਪਰ ਪਹਿਲਾਂ ਕਰਵਾਈਆਂ ਜਾਂਦੀਆਂ ਰਹੀਆਂ। ਇੱਦਾਂ ਦੇ ਜੇਕਰ ਇਵੈਂਟ ਕਰਵਾਏ ਜਾਣ ਪੰਜਾਬ ਦੇ ਵਿੱਚ, ਪੰਜਾਬ ਪੱਧਰ ਤੇ, ਲੱਗਦਾ ਕਿ ਨੌਜਵਾਨੀ ਸੋਚ ਬਦਲੂਗੀ, ਵਿਚਾਰ ਬਦਲਣਗੇ, ਲਾਇਬ੍ਰੇਰੀਆਂ ਜ਼ਿਆਦਾ ਪੰਜਾਬ ਦੇ ਵਿੱਚ ਹੋਣੀਆਂ ਚਾਹੀਦੀਆਂ, ਹਲਕੇ ਵਾਈਜ਼ ਹੋਣੀਆਂ ਚਾਹੀਦੀਆਂ, ਫਿਰ ਬਲਾਕ ਪੱਧਰ ਤੇ ਹੋਣੀਆਂ ਚਾਹੀਦੀਆਂ।
ਦੇਖੋ, ਬੜੀ ਸੋਹਣੀ ਤੁਹਾਡੀ ਗੱਲ ਆ ਵੀ ਜੇ ਤੁਸੀਂ ਨਸ਼ੇ 'ਚੋਂ ਬੱਚਿਆਂ ਨੂੰ ਬਾਹਰ ਕੱਢਣਾ ਤਾਂ ਤੁਸੀਂ ਕਿੱਧਰ ਲੈ ਕੇ ਜਾਓਗੇ?
ਜੀ।
ਜਿਹੜਾ ਅਸੀਂ 994 ਕਰੋੜ ਰੁਪਏ ਦੀ ਲਾਗਤ ਦੇ ਨਾਲ 3100 ਗਰਾਊਂਡ ਬਣਾ ਰਹੇ ਹਾਂ।
ਜੀ।
ਅਸੀਂ ਬਾਘੇ ਪੁਰਾਣੇ ਦੇ ਵਿੱਚ 14 ਕਰੋੜ ਦੀ ਲਾਗਤ ਦੇ ਨਾਲ 39 ਗਰਾਊਂਡ ਬਣਾ ਰਹੇ ਹਾਂ। ਤਾਂ ਉਹਦੇ ਨਾਲ ਜਿਹੜੇ ਨੌਜਵਾਨ ਨੇ ਉਹ ਨਸ਼ੇ 'ਚੋਂ ਹਟ ਕੇ ਗਰਾਊਂਡਾਂ ਵੱਲ ਮੁੜਨਗੇ।
ਜੀ।
ਪਲੱਸ 62,942 ਨੌਕਰੀਆਂ ਅਸੀਂ ਅੱਜ ਦੀ ਡੇਟ 'ਚ ਦੇ ਚੁੱਕੇ ਹਾਂ। ਜੇ ਅਸੀਂ ਬੱਚਿਆਂ ਨੂੰ ਨੌਕਰੀਆਂ ਦੇ ਰਹੇ ਹਾਂ ਤਾਂ 62,942 ਤਾਂ ਲੱਗ ਗਏ।
ਜੀ।
ਘੱਟੋ ਘੱਟ 2 ਲੱਖ ਬੱਚੇ ਨੂੰ, 3 ਲੱਖ ਬੱਚੇ ਨੂੰ ਤਿਆਰੀ ਕਰਨ ਦਾ ਮੌਕਾ ਮਿਲ ਗਿਆ, ਉਹ ਤਿਆਰੀ ਕਰ ਰਹੇ ਨੇ। ਤੇ ਘੱਟੋ ਘੱਟ 5 ਲੱਖ ਜਵਾਕ ਨੂੰ ਆਸ ਹੋ ਗਈ ਵੀ ਯਾਰ ਨੌਕਰੀ ਮਿਲ ਸਕਦੀ ਆ।
ਜੀ।
ਤਾਂ ਅਸੀਂ 8 ਤੋਂ 10 ਲੱਖ ਬੱਚਾ ਇੱਧਰ ਬਿਜ਼ੀ ਕਰ ਲਿਆ ਵੀ ਭਾਈ ਨੌਕਰੀ ਮਿਲ ਜੂਗੀ ਯਾਰ। ਅੱਗੇ ਤਾਂ ਨੌਕਰੀ ਪੋਸਟ ਹੀ ਨਹੀਂ ਸੀ ਨਿਕਲਦੀ। ਠੀਕ ਆ, ਹੁਣ ਇਹ 5-6 ਲੱਖ ਬੱਚਾ ਇੱਧਰ ਕੀਤਾ। ਫਿਰ ਅਸੀਂ ਇਨਵੈਸਟ ਪੰਜਾਬ, ਜਿਹੜੀ punjab sarkar ਦੀ ਕੈਂਪੇਨ ਆ, ਜਿਹਦੇ ਵਿੱਚ ਅਸੀਂ ਬਾਹਰਲੇ ਕੰਟਰੀਆਂ ਦੇ ਵਿੱਚੋਂ ਬਿਜ਼ਨਸਮੈਨ ਨੂੰ ਕਹਿੰਦੇ ਆ ਵੀ ਸਾਡੇ ਆ ਕੇ ਇਨਵੈਸਟ ਕਰੋ, ਜਿਵੇਂ ਸੀਐਮ ਸਾਹਿਬ ਜਾਪਾਨ ਗਏ ਹੋਏ ਨੇ।
ਜਿਵੇਂ ਸੀਐਮ ਸਾਹਿਬ ਗਏ ਹੋਏ ਆ।
ਅਸੀਂ ਪਿਛਲੇ 1.5 ਸਾਲ ਦੇ ਵਿੱਚ ਵਿੱਚ 1,32,000 ਕਰੋੜ ਦੀ ਇਨਵੈਸਟਮੈਂਟ ਪੰਜਾਬ 'ਚ ਕਰਾਈ ਆ, ਜਿਹਦੇ ਨਾਲ 5,08,000 ਦੇ ਕਰੀਬ ਨੌਕਰੀਆਂ ਨੇ ਜਿਹੜੀਆਂ ਉਹ ਪੰਜਾਬ ਦੇ ਵਿੱਚ ਨਵੀਆਂ ਪੈਦਾ ਹੋਣਗੀਆਂ।
ਜੀ। ਜੀ।
ਥਰਡ ਪੰਜਾਬ ਐਗਰੀਕਲਚਰ ਸਟੇਟ ਆ। ਤਾਂ ਜੇ ਤੁਸੀਂ ਰੁਜ਼ਗਾਰ ਦੇਣਾ ਪੰਜਾਬ ਦੇ ਵਿੱਚ ਲੋਕਾਂ ਨੂੰ ਤਾਂ ਤੁਸੀਂ ਖੇਤੀਬਾੜੀ ਦੇ ਥਰੂ ਹੀ ਰੁਜ਼ਗਾਰ ਦੇ ਸਕਦੇ ਆ।
ਜੀ।
ਤਾਂ ਅਸੀਂ ਨਵੀਆਂ-ਨਵੀਆਂ ਤਕਨੀਕਾਂ ਦੀਆਂ ਫਸਲਾਂ ਦੀ ਗੱਲ ਕਰ ਰਹੇ ਹਾਂ। ਅਸੀਂ ਝੋਨੇ ਕਣਕ ਦੇ ਨਾਲ ਪਲੱਸ ਇੱਕ ਤੀਜੀ ਫਸਲ ਸਾਡੇ ਏਰੀਏ 'ਚ ਮੱਕੀ ਸਟਾਰਟ ਹੋ ਗਈ, ਪਹਿਲਾਂ ਨਹੀਂ ਸੀ ਹੁੰਦੀ। ਤਾਂ ਅਸੀਂ ਇਹ ਵੀ ਚੀਜ਼ਾਂ ਨੂੰ ਉਤਸ਼ਾਹਿਤ ਕਰਦੇ ਹਾਂ ਵੀ ਸਾਰੇ ਨੌਜਵਾਨ ਇਹ ਆਪਣਾ ਜਿਹੜਾ ਪਿਤਾ ਪੁਰਖੀ ਕਿੱਤਾ ਇੱਧਰ ਆ ਜਾਣ।
ਜੀ।
ਤਾਂ ਇਹੋ ਜਿਹੇ ਬੜੇ ਕੰਮ ਨੇ ਜਿਹਦੇ ਨਾਲ ਅਸੀਂ ਉੱਧਰੋਂ ਡਾਇਵਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਨਾਲ ਦੀ ਨਾਲ ਉੱਧਰੋਂ ਝਿੜਕਦੇ ਵੀ ਹਾਂ ਵੀ ਤੁਹਾਡੇ 'ਤੇ ਪਰਚਾ ਵੀ ਹੋ ਜੂ ਜੀ, ਤੁਹਾਡੇ 'ਤੇ 27 ਦੀ ਕਾਰਵਾਈ ਵੀ ਹੋ ਜੂ। 27 ਦੀ ਕਾਰਵਾਈ ਹੁੰਦੀ ਆ ਵੀ ਇਹ ਬੰਦਾ ਵੇਚਦਾ ਤਾਂ ਨਹੀਂਗਾ ਪਰ ਆਪ ਖਾਂਦਾ, ਉਹ ਵੀ ਕਰਦੇ ਹਾਂ। ਫਿਰ ਅਸੀਂ ਸੈਂਟਰ 'ਚ ਵੀ ਛੱਡ ਦਿੰਦੇ ਹਾਂ।
ਜੀ।
ਫਿਰ ਅਸੀਂ ਮਾਤਾ ਪਿਤਾ ਨੂੰ ਵੀ ਬੇਨਤੀਆਂ ਕਰਦੇ ਹਾਂ, ਭਾਈ ਆਪਣੇ ਬੱਚੇ ਨੂੰ ਸਾਂਭੋ, ਜੇ ਤੁਸੀਂ ਨਹੀਂ ਸਾਂਭੋਗੇ ਹੋਰ ਕੌਣ ਸਾਂਭੂਗਾ? ਦੇਖੋ, ਜਦੋਂ ਕੋਈ ਬੰਦਾ ਨਸ਼ਾ ਕਰਦਾ ਨਾ, ਸਭ ਤੋਂ ਪਹਿਲਾਂ ਪਤਾ ਲੱਗਦਾ ਉਹਦੇ ਪਾਰਟਨਰ ਨੂੰ, ਉਹਦੀ ਵਾਈਫ ਨੂੰ, ਉਹਦੇ ਬੱਚੇ ਨੂੰ।
ਬਿਲਕੁਲ।
ਸੈਕਿੰਡ ਨੰਬਰ 'ਤੇ ਪਤਾ ਲੱਗਦਾ ਉਹਦੀ ਮਦਰ ਨੂੰ, ਮਾਤਾ ਨੂੰ, ਫਿਰ ਉਹਦੇ ਪਿਤਾ ਨੂੰ ਪਤਾ ਲੱਗਦਾ, ਉਸ ਤੋਂ ਬਾਅਦ ਫਿਰ ਮੁਹੱਲੇ 'ਚ ਪਤਾ ਲੱਗਦਾ, ਫਿਰ ਪਿੰਡ 'ਚ ਪਤਾ ਲੱਗਦਾ, ਫਿਰ ਸਰਪੰਚ ਨੂੰ, ਫਿਰ ਪੁਲਿਸ ਨੂੰ, ਫਿਰ ਜਾ ਕੇ MLA ਨੂੰ ਪਤਾ ਲੱਗਦਾ।
ਹੂੰ ਜੀ। ਹੂੰ
ਤਾਂ ਹੁਣ ਅਸੀਂ ਜ਼ੋਰ ਲਾ ਰਹੇ ਹਾਂ, ਅਸੀਂ ਲੋਕਾਂ ਨੂੰ ਇਹ ਕਹਿ ਰਹੇ ਹਾਂ ਵੀ ਤੁਸੀਂ ਐਟਲੀਸਟ ਜਿਹੜੇ ਤੁਹਾਡੇ ਬੱਚੇ ਨੇ, ਜੇ ਕੋਈ ਤੁਹਾਡਾ ਬੱਚਾ ਲੇਟ ਆਉਂਦਾ, ਰਾਤ ਨੂੰ 11 ਵਜੇ ਆਉਂਦਾ, ਤਾਂ ਪੁੱਛੋ ਕਿ ਕਿੱਥੇ ਸੀਗਾ ਭਾਈ ਤੂੰ 4 ਘੰਟਿਆਂ ਦਾ।
ਬਿਲਕੁਲ।
ਜੇ ਸਵੇਰੇ 11 ਵਜੇ ਉੱਠਦਾ ਤਾਂ ਪੁੱਛੋ ਵੀ ਤੂੰ ਰਾਤ ਇਹੋ ਜਿਹਾ ਕੀ ਖਾਧਾ ਪੀਤਾ ਭਾਈ ਤੂੰ 11 ਵਜੇ ਉੱਠਿਆ।
ਹੂੰ
ਜੇ ਉਹ ਕਿਤੇ ਬੈਠਾ ਦੋਸਤਾਂ ਨਾਲ ਬੈਠਾ, ਪੁੱਛੋ ਭਾਈ ਤੂੰ ਕਿੱਥੇ ਦੋਸਤਾਂ ਨਾਲ ਬੈਠਾ।
ਜੀ।
ਜੇ ਤੁਸੀਂ ਉਹਨੂੰ ਪੈਸੇ ਦੇ ਰਹੇ ਹੋ ਤਾਂ ਤੁਸੀਂ ਉਹ ਤੋਂ ਹਿਸਾਬ ਲਓ ਵੀ ਤੈਨੂੰ ਭਾਈ ਮੈਂ 1000 ਰੁਪਇਆ ਦਿੱਤਾ ਸੀ, ਦੱਸ ਇਹਦਾ ਕੀ ਕੀ ਲੈ ਕੇ ਆਇਆ ਤੂੰ, ਬਾਕੀ ਪੈਸੇ ਕਿੱਥੇ ਵਰਤੇ।
ਹੂੰ ਜੀ।
ਫਸਟ ਰਿਸਪੌਂਸੀਬਿਲਟੀ ਪੇਰੈਂਟਸ ਦੀ, ਉਹਦੇ ਲਾਈਫ ਪਾਰਟਨਰ ਦੀ, ਸੈਕਿੰਡ ਰਿਸਪੌਂਸੀਬਿਲਟੀ ਫੈਮਿਲੀ ਦੀ, ਉਸ ਤੋਂ ਬਾਅਦ ਫਿਰ ਸਮਾਜ, ਪੁਲਿਸ, MLA, ਫਿਰ ਸਰਕਾਰ, ਫਿਰ ਸਟਾਰਟ ਹੁੰਦੀ ਆ।
ਜੀ। ਹੂੰ ਜੀ।
ਤਾਂ ਇਹ ਸਾਰੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਸਮਝਾਉਣੇ ਆ ਵੀ ਤੁਸੀਂ ਇਸ ਸਾਈਡ ਆਓ, ਬੱਚਿਆਂ ਨੂੰ ਕੁੱਟਿਆ ਕਰੋ, ਪੁੱਛਿਆ ਕਰੋ ਵੀ ਭਾਈ ਕੀ ਕਰਦੇ ਹੋ।
ਹੂੰ ਹੂੰ
ਤਾਂ ਇਹ ਸਾਰੀਆਂ ਚੀਜ਼ਾਂ ਜਦੋਂ ਮਿਕਸ ਹੋਣਗੀਆਂ, ਮਿਲਣਗੀਆਂ, ਫਿਰ ਪੰਜਾਬ 'ਚ ਜਾ ਕੇ ਨਸ਼ਾ ਬੰਦ ਹੋਊਗਾ, ਘਟੂਗਾ, 0% 'ਤੇ ਆਊਗਾ ਅਤੇ ਨਹੀਂ ਆਉਣਾ ਗਾ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ।
ਜੀ। ਜੀ। ਬਾਈ ਜੀ, ਪਿਛਲੇ ਦਿਨਾਂ ਦੇ ਵਿੱਚ ਨਵਜੋਤ ਕੌਰ ਸਿੱਧੂ ਦੇ ਵੱਲੋਂ ਨਵੀਂ ਚਰਚਾ ਛੇੜ ਦਿੱਤੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ। ਉਹਨਾਂ ਨੇ ਕਿਹਾ ਕਿ 5-500 ਕਰੋੜ ਰੁਪਇਆ ਦੇ ਕੇ ਸੀਐਮ ਦੀ ਕੁਰਸੀ ਲਈ ਗਈ ਹੈ। ਉਸ ਤੋਂ ਬਾਅਦ ਦੇ ਵਿੱਚ ਸੁਨੀਲ ਜਾਖੜ ਦੀ ਸਟੇਟਮੈਂਟ ਆਉਂਦੀ ਹੈ, ਉਹਨਾਂ ਨੇ ਕਿਹਾ 350 ਕਰੋੜ ਰੁਪਇਆ ਚਰਨਜੀਤ ਚੰਨੀ ਨੇ ਦਿੱਤਾ ਹੈਗਾ ਸੀਐਮ ਦੀ ਕੁਰਸੀ ਦੇ ਲਈ। ਉਸ ਤੋਂ ਬਾਅਦ ਦੇ ਵਿੱਚ ਢਿੱਲੋਂ ਹੁਣੀ ਆਉਂਦੇ ਨੇ, ਉਹਨਾਂ ਕਿਹਾ ਕਿ ਮੈਨੂੰ 3 ਕਰੋੜ ਦੀ ਜਿਹੜੀ ਮੇਥੋਂ ਡਿਮਾਂਡ ਕੀਤੀ ਗਈ ਹੈ MLA ਦੀ ਕੁਰਸੀ ਦੇ ਲਈ। ਇਹ ਚੀਜ਼ਾਂ ਹੁੰਦੀਆਂ ਨੇ।
ਨਹੀਂ, ਇਹ ਤਾਂ congress ਦੇ ਵਿੱਚ ਤਾਂ ਹੈਗੀਆਂ ਹੀ ਹੈਗੀਆਂ ਨੇ।
ਹੂੰ
ਮਤਲਬ congress ਤਾਂ ਇਸ ਚੀਜ਼ ਨੂੰ ਮੰਨਦੀ ਆ ਨਾ, ਵੈਲਿਡ ਹੀ ਕਹਿੰਦੀ ਆ, ਉਹ ਤਾਂ ਕਹਿੰਦੇ ਵੀ ਠੀਕ ਆ, ਐਂ ਹੋਣਾ ਚਾਹੀਦਾ।
ਹੂੰ
ਉਹ ਤਾਂ ਪਾਰਟੀ ਫੰਡ ਦੇ ਨਾਂ 'ਤੇ ਜਦੋਂ ਕੋਈ MLA ticket ਲੈਣ ਜਾਂਦਾ ਏ, ਸਾਨੂੰ ਤਾਂ ਪਤਾ ਸਾਡੇ ਹਲਕਿਆਂ 'ਚ ਜਦੋਂ ਜਾਂਦੇ ਨੇ, ਇਹ ਪਹਿਲਾਂ ਸਾਰਿਆਂ ਤੋਂ ਪੈਸੇ ਇਕੱਠੇ ਕਰਕੇ 2-2, 3-3, 4-4 ਕਰੋੜ ਰੁਪਈਆ ਲੈ ਕੇ ਜਾਂਦੇ ਨੇ।
ਜੀ। ਹੂੰ ਹੂੰ
congress ਦਾ ਕਲਚਰ ਇਹ ਆ ਵੀ ਜੇ ਤੁਸੀਂ congress ਦੇ ਵਿੱਚ ਇਹਨਾਂ ਦੇ ਸੀਨੀਅਰ ਲੀਡਰਸ਼ਿਪ ਨੂੰ ਮਿਲਣਾ ਵੀ ਆ ਤਾਂ ਤੁਹਾਡਾ 5-10 ਲੱਖ ਰੁਪਈਆ ਤਾਂ ਜਿਹੜੇ ਗੇਟ 'ਤੇ ਖੜ੍ਹੇ ਉਹੀ ਲੈ ਜਾਂਦੇ ਨੇ।
ਜੀ। ਹੂੰ
ਟਿਕਟ ਕਿਹਨੂੰ ਹੋ ਰਹੀ ਆ, ਕਿਹਨੂੰ ਨਹੀਂ ਹੋ ਰਹੀ, ਉਹ ਦੱਸਣ ਦਾ ਵੀ ਗੇਟ 'ਤੇ ਖੜ੍ਹਾ ਚੌਂਕੀਦਾਰ ਵੀ 5 ਲੱਖ ਰੁਪਈਆ ਲੈ ਜਾਂਦਾ ਇਹਨਾਂ ਤੋਂ।
ਹੂੰ।
ਮਤਲਬ ਇਹਦਾ congress ਦਾ ਕਲਚਰ ਆ।
ਪਰ ਕੱਲ੍ਹ ਨੂੰ ਬਈ ਤੁਹਾਡੇ ਤੇ ਸਵਾਲ ਖੜੇ ਹੋਣਗੇ ਕਿ ਤੁਹਾਡੇ ਕੋਲੇ ਇਹਨਾਂ ਚੀਜ਼ਾਂ ਦੇ ਸਬੂਤ ਕੀ ਹੈ, ਪਬਲਿਕ ਡੋਮੇਨ ਦੇ ਵਿੱਚ ਲੈ ਕੇ ਆਓ।
ਨਹੀਂ, ਪਬਲਿਕ ਡੋਮੇਨ 'ਚ ਹੀ ਹੈਗੀਆਂ ਨੇ ਚੀਜ਼ਾਂ, ਹੁਣ ਇਹ ਤਾਂ ਜੱਗ ਜ਼ਾਹਰ ਆ, ਹੋਰ ਕੀ ਡੋਮੇਨ 'ਚ ਲੈ ਕੇ ਆਈਏ?
ਹੂੰ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਤਾਂ ਡੋਮੇਨ 'ਚ ਲੈ ਕੇ ਆਏ ਆ। ਜੇ ਡੋਮੇਨ 'ਚ ਲੈ ਕੇ ਆਏ, ਲੋਕਾਂ ਨੂੰ ਪਤਾ ਲੱਗਿਆ, ਤਾਂ ਹੀ ਤਾਂ ਲੋਕਾਂ ਨੇ ਬਾਕੀ ਸਾਰੇ ਨਕਾਰੇ ਨੇ।
ਹੂੰ ਹੂੰ
ਹੁਣ ਕੋਈ ਨਵਾਂ ਕੋਈ ਹੋਕਾ ਦੇਣ ਦੀ ਤਾਂ ਲੋੜ ਨਹੀਂ ਗੀ।
ਜੀ।
ਇਹ ਤਾਂ ਲੋਕਾਂ ਨੂੰ ਜੱਗ ਜ਼ਾਹਰ ਨੇ, ਲੋਕਾਂ ਨੂੰ ਗੱਲਾਂ ਦੱਸੀਆਂ, ਪਬਲਿਕ ਡੋਮੇਨ 'ਚ ਲੈ ਕੇ ਆਏ, ਤਾਂ ਹੀ ਤਾਂ ਲੋਕਾਂ ਨੇ ਉਹ ਸਾਰੇ ਪਾਸੇ ਕਰਤੇ।
ਹੂੰ
akali dal 25 ਸਾਲ ਰਾਜ ਕਰਦਾ, ਇੱਕ ਸੀਟ 'ਤੇ ਰਹਿ ਗਿਆ।
congress ਅਸੀਂ ਵੀ ਸਭ ਕੁਛ ਹਾਂ ਜੀ, ਅਸੀਂ ਸਭ ਕੁਝ ਕਰਦੇ।
ਹੂੰ
ਅੱਜ ਕਿੰਨੇ ਕੁ MLA ਨੇ, ਉਹ ਵੀ ਅੱਧੋ ਅੱਧ ਨੇ, 7 ਮੁੱਖ ਮੰਤਰੀ ਨੇ ਉਹਨਾਂ ਦੇ, 30-40 ਉਹਨਾਂ ਦੇ ਮੰਤਰੀ ਨੇ, ਮਤਲਬ 300 ਦੇ ਕਰੀਬ ਉਹਨਾਂ ਦੇ MLA ਆ।
ਜੀ। ਹੂੰ ਹੂੰ ਜੀ।
ਤੇ ਜਿਹੜੇ ਟਿਕਟਾਂ ਦੀ ਰੇਸ ਦੇ ਵਿੱਚ ਨੇ ਉਹ ਤਾਂ ਮੈਨੂੰ ਲੱਗਦਾ ਪਤਾ ਹੀ ਨਹੀਂ ਕਿੰਨੇ ਨੇ। ਹਰ ਇੱਕ ਬੰਦਾ ਕਹਿੰਦਾ ਵੀ ਭਾਈ ਮੇਰੀ ਤਾਂ ਪੱਕੀ ਆ ਟਿਕਟ।
ਜੀ।
ਪੰਜ ਪੰਜ ਤਾਂ ਹਲਕਾ ਇੰਚਾਰਜ ਨੇ ਸਾਡੇ ਬਾਘੇ ਪੁਰਾਣੇ, 7 ਹਲਕਾ ਇੰਚਾਰਜ ਨੇ, 7 ਜਾਣੇ ਨੇ।
ਹੂੰ congress ਦੇ।
ਹੋਰ ਸਾਡੇ ਜਿੱਦਣ congress ਇਕੱਠੀ ਹੋ ਜਾਣ, ਸੱਤੇ ਲੀਡਰਸ਼ਿਪ ਸੀਨੀਅਰ ਲੀਡਰ ਨੇ ਜਿਹੜੇ congress ਦੇ, ਜਿੱਦਣ ਇਕੱਠੇ ਹੋ ਜਾਣ, ਇਹ ਇਕੱਠੇ ਹੋ ਕੇ ਇੱਕ ਕਮਰੇ 'ਚ ਬਹਿ ਜਾਣ, ਉਦਣ ਇਹਨਾਂ ਨੂੰ ਐਂ ਲੱਗਦਾ ਵੀ ਅਸੀਂ ਜਿੱਤ ਗਏ ਬਸ।
ਹੂੰ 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 ਹੂੰ
ਪਰ ਮਾਂ ਦੇ ਪੁੱਤ ਪਿਛਲੇ 5-7 ਸਾਲਾਂ 'ਚ ਇਕੱਠੇ ਨਹੀਂ ਹੋਏ ਕਦੇ, ਇੱਕ ਕਮਰੇ 'ਚ ਨਹੀਂ ਬੈਠੇ ਗਏ।
ਜੀ।
ਤਾਂ ਇਹ ਹੁੰਦਾ ਵੀ ਨਹੀਂ। ਸਾਡੇ ਫਿਰ ਆਜ਼ਾਦ ਲੜੀ ਜਾਂਦੇ ਨੇ, ਸਾਡੇ ਅੱਧਾ ਗਰੁੱਪ congress ਦਾ ਆਜ਼ਾਦ ਲੜ ਰਿਹਾ, ਅੱਧਾ ਪਾਰਟੀ ਟਿਕਟ 'ਤੇ ਲੜ ਰਿਹਾ।
ਹੂੰ ਹੂੰ
ਜਿਹੜੇ ਪਾਰਟੀ ਟਿਕਟ 'ਤੇ ਲੜ ਰਹੇ ਨੇ ਉਹ ਮਜਬੂਰੀ ਨਾਲ ਲੜ ਰਹੇ ਨੇ ਵੀ ਕੱਲ੍ਹ ਨੂੰ ਆਪਦੀ ਸਰਕਾਰ ਨੂੰ ਸਮਝਾਉਣਾ ਪਵੇ ਵੀ ਭਾਈ ਅਸੀਂ ਵੀ ਟਿਕਟ ਲੜੀ ਸੀ, ਜਾਂ ਕੋਈ ਹਾਰ ਜੇ ਤਾਂ ਕਹਿ ਦੇਣ ਵੀ ਇਹਨੇ ਲੜਾਇਆ ਜੀ, ਇਹ ਹਾਰ ਗਿਆ।
ਹੂੰ ਹੂੰ ਜੀ। ਹੂੰ
ਤਾਂ ਇਹ ਚੱਲ ਰਹੇ ਨੇ, ਇਹੀ congress ਦਾ ਕਲਚਰ ਹੈ।
ਜੀ। ਬਾਈ ਲਾਸਟ ਸਵਾਲ ਹੈ ਕਿ ਜੇ ਤੁਸੀਂ ਯੰਗਸਟ ਦੀ ਗੱਲ ਕੀਤੀ ਹੈ, ਯੰਗ ਨੌਜਵਾਨਾਂ ਦੀ ਗੱਲ ਕੀਤੀ ਹੈ, ਸਮੇਂ ਦੀ ਮੰਗ ਹੈਗੀ ਆ, ਸਮੇਂ ਦੀ ਨਬਜ਼ ਇਹ ਕਹਿ ਰਹੀ ਹੈ ਕਿ ਯੰਗ ਨੌਜਵਾਨ ਇਹ ਰਾਜਨੀਤੀ ਦੇ ਵਿੱਚ ਆਉਣੇ ਚਾਹੀਦੇ ਆ। ਜੋ ਇੱਕ ਆਧਾਰ ਬਣਿਆ ਸੀਗਾ ਪਿਛਲੇ ਟਾਈਮ ਦੇ ਵਿੱਚ, ਬਾਈ ਦੀ ਗੱਲ ਕਰ ਲਈਏ, ਉਹ ਚੀਜ਼ ਨਾਲ ਪੰਜਾਬ ਦੀ ਸਿਆਸਤ ਦਾ ਜਿਹੜਾ ਇੱਕ ਧੁਰਾ ਹੈਗਾ ਉਹ ਬਦਲਿਆ ਜਾ ਸਕਦਾ ਯੰਗ ਦੇ ਮੋਢਿਆਂ ਦੇ ਉੱਪਰ?
ਦੇਖੋ, ਇਕੱਲੇ ਯੰਗ ਦੀ ਗੱਲ ਨਹੀਂ ਗੀ, ਬੰਦੇ ਦਾ ਵਿਜ਼ਨ ਹੋਵੇ, ਠੀਕ ਹੈ।
ਹੂੰ ਹੂੰ ਵੱਡੀ ਗੱਲ
ਇਕੱਲਾ ਯੰਗ ਕਹਿ ਕੇ ਤੁਸੀਂ ਨਹੀਂ ਸਭ ਕੁਝ ਕਰ ਸਕਦੇ। ਬੰਦੇ ਦੀ ਸੋਚ ਹੋਵੇ, ਉਹਦੇ ਕੋਲ ਅੱਛੀ ਐਜੂਕੇਸ਼ਨ ਹੋਵੇ ਅਤੇ ਲੋਕਾਂ ਦਾ ਥੋੜ੍ਹਾ ਜਿਹਾ ਪਰਖਿਆ ਹੋਵੇ ਬੰਦਾ।
ਜੀ। ਹੂੰ ਹੂੰ
ਅੱਜ ਦੇ ਸਮਾਜ ਦੇ ਵਿੱਚ ਕਈ ਗੈਂਗਸਟਰ ਨੇ, ਉਹ ਰਾਜਨੀਤੀ 'ਚ ਆਉਣ ਨੂੰ ਫਿਰਦੇ ਨੇ, ਹੈ ਤਾਂ ਉਹ ਵੀ ਯੰਗ ਨੇ, ਠੀਕ ਆ।
ਜੀ। ਹੂੰ
ਫਿਰ ਇੱਕ ਯੰਗਸਟਰ ਦੀ ਪੀੜ੍ਹੀ ਉਹ ਆ ਜਿਹੜੇ ਵੈਲ ਐਜੂਕੇਟਡ ਨੇ, ਉਹ ਨੇ।
ਹੂੰ
ਇੱਕ ਯੰਗ ਇਹੋ ਜਿਹੇ ਵੀ ਨੇ ਜਿਹੜੇ ਇਕੱਲੇ ਬਸ ਮੇਰੇ ਫੇਸਬੁੱਕ ਦਾ ਪੇਜ ਚੱਲ ਜੇ, ਉਹਦੇ ਨਾਲ ਉਹ ਐਵੇਂ ਰੌਲਾ ਪਾਉਂਦੇ ਫਿਰਦੇ ਰਹਿੰਦੇ ਨੇ, ਜਿਨ੍ਹਾਂ ਦੀ ਕੋਈ ਐਜੂਕੇਸ਼ਨ ਨਹੀਂ, ਕੋਈ 10ਵੀਂ ਫੇਲ, ਕੋਈ 12ਵੀਂ ਫੇਲ, ਪਰ ਉਹ ਆਪਦੇ ਆਪ ਨੂੰ ਨੌਜਵਾਨ ਕਹਿੰਦੇ ਨੇ, ਅਸੀਂ ਯੰਗ ਹਾਂ ਜੀ, ਅਸੀਂ ਨਵੀਂ ਸੋਚ ਹਾਂ ਜੀ।
ਹੂੰ ਹੂੰ ਜੀ। ਹੂੰ ਜੀ।
ਇਵੇਂ ਨਹੀਂ ਗਾ। ਬੰਦਾ ਨੌਜਵਾਨ ਹੋਵੇ, ਨੌਜਵਾਨ 'ਚ ਕਰੰਟ ਵੱਧ ਹੁੰਦਾ।
ਬਿਲਕੁਲ।
ਅੱਜ ਜਿਹੜਾ ਮੈਂ ਕੰਮ ਕਰ ਰਿਹਾ, ਫੋਰ ਐਗਜ਼ਾਮਪਲ ਅੱਜ ਮੈਂ ਕਿਸੇ ਪਿੰਡ ਦੇ ਵਿੱਚ ਲਾਇਬ੍ਰੇਰੀ ਬਣਾਤੀ, ਤਾਂ ਮੇਰੀ ਅੱਜ 35 ਸਾਲ ਏਜ ਆ।
ਹੂੰ ਜੀ।
ਪਰਮਾਤਮਾ ਨੇ ਨੋਰਮਲ ਏਜ ਆ ਜਿਹੜੀ ਮਿਹਰ ਕੀਤੀ, 60-65 ਸਾਲ ਤੱਕ ਬੰਦਾ 70 ਤੱਕ ਜਾਂਦਾ, ਕਮ ਸੇ ਕਮ 35 ਸਾਲ ਤੱਕ ਦੱਸਦਾ ਰਹੂੰਗਾ ਯਾਰ ਵੀ ਮੈਂ ਲਾਇਬ੍ਰੇਰੀ ਬਣਾਈ।
ਹੂੰ
ਮੈਂ ਉਹ ਚੀਜ਼ਾਂ ਨੂੰ ਸੋਚ ਕੇ ਕੰਮ ਕਰ ਰਿਹਾ ਵੀ ਮੈਂ ਇਹੋ ਜਿਹਾ ਕੰਮ ਕਰਦਾ ਜਿਹੜਾ ਆਉਣ ਵਾਲੇ 30-35 ਸਾਲ ਗੱਲ ਕਰਦੇ ਰਹਿਣ।
ਹੂੰ
ਜੇ ਕੋਈ 80 ਸਾਲ ਦਾ ਬੰਦਾ ਹੈ, 70 ਸਾਲ ਦਾ ਬੰਦਾ, ਉਹ ਕਹੂਗਾ ਯਾਰ ਮੈਂ 10 ਸਾਲਾਂ ਨੂੰ ਪਤਾ ਨਹੀਂ ਕਿੱਥੇ ਜਾਣਾ, ਆਪਾਂ ਕੀ ਲੈਣਾ।
ਹੂੰ
ਉਹ ਢਿੱਲਾ ਜਿਹਾ ਹੋ ਜਾਂਦਾ, ਠੰਡਾ ਹੋ ਜਾਂਦਾ ਬੰਦਾ। ਤਾਂ ਨੌਜਵਾਨ ਕਰੰਟ ਕੱਢਦੇ ਨੇ, ਨੌਜਵਾਨ ਕੰਮ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਮੇਰੇ 30-40 ਸਾਲ ਪਏ ਨੇ, ਅਜੇ ਮੈਂ ਪਬਲਿਕ 'ਚ ਆਉਣਾ, ਲੋਕ ਮੈਨੂੰ ਇਸ ਚੀਜ਼ ਦਾ ਅਵਾਰਡ ਦੇਣਗੇ, ਲੋਕ ਮੈਨੂੰ ਇਸ ਚੀਜ਼ ਦਾ, ਮੇਰੀ ਕਾਬਲੀਅਤ ਦਾ ਮੈਨੂੰ ਸਿਲਾ ਦੇਣਗੇ।
ਜੀ। ਹੂੰ ਜੀ। ਹੂੰ
ਪਰ ਕਈ ਅਨਪੜ੍ਹ ਵੀ ਫਿਰਦੇ ਨੇ, ਹੈ ਤਾਂ ਨੌਜਵਾਨ ਹੈ ਅਨਪੜ੍ਹ, ਜਿਹਨੂੰ ਕੁਛ ਨਹੀਂ ਪਤਾ ਗਾ, ਕਦੇ ਗੁੜ ਦੀ ਟਰਾਲੀ ਰੋਕ ਲਈ, ਕਦੇ ਉਹ 'ਚ ਨਾਲੇ 'ਚ ਬੋਤਲਾਂ ਸਿੱਟਤੀਆਂ, ਇਹੋ ਜਿਹੇ ਵੀ ਫਿਰਦੇ ਨੇ ਸਾਰੇ।
ਜੀ। ਹੂੰ ਹੂੰ ਹੂੰ। ਕੌਣ ਨੇ ਸਿੱਧੇ ਸਿੱਧੇ ਤੌਰ ਤੇ ਕੌਣ ਨੇ?
ਮੈਂ ਸਿੱਧੇ ਸੁੱਧੇ ਤੌਰ 'ਤੇ ਨਹੀਂ ਮੈਂ ਕਿਸੇ ਦਾ ਨਾਂ ਲੈਂਦਾ ਹੁੰਦਾ।
ਹੂੰ ਹੂੰ
ਤਾਂ ਇਹੋ ਜਿਹੇ ਬਹੁਤ ਫਿਰਦੇ ਨੇ ਜਿਨ੍ਹਾਂ ਨੂੰ ਆਏਂ ਆ ਵੀ ਅਸੀਂ ਇਹੋ ਜਿਹਾ ਕੁਛ ਗੱਲ ਕਹੀਏ, ਇਹੋ ਜਿਹੀ ਕੋਈ ਗੱਲਬਾਤ ਕਰੀਏ ਜਿਹਦੇ ਨਾਲ ਸਾਡੇ ਫੇਸਬੁੱਕ 'ਤੇ ਵਿਊ ਆ ਜਾਣ, ਰੀਲ ਇਹੋ ਜਿਹੀ ਪਾ ਦਈਏ ਜਿਹਦੇ ਨਾਲ ਵਿਊ ਆ ਜਾਣ।
ਹੂੰ ਹੂੰ ਹੂੰ।
ਇਹੋ ਜਿਹੇ ਵੀ ਲੋਕ ਨੇ।
ਜੀ। ਹੂੰ
ਤਾਂ ਉਹ ਭਾਲਦੇ ਰਹਿੰਦੇ ਨੇ ਵੀ ਕੋਈ ਨਾ ਕੋਈ ਗਲਤੀ ਪੇਸ਼ੀ, ਕਮੀ ਪੇਸ਼ੀ ਕੱਢੇ ਤਾਂ ਇਹਦੇ 'ਚੋਂ ਸਾਨੂੰ ਕੁਛ ਮਿਲੇ।
ਹੂੰ।
ਤਾਂ ਯੰਗ ਕੈਟਾਗਰੀ ਵੀ ਦੋ ਤਰ੍ਹਾਂ ਦੀ ਆ, ਇੱਕ ਵਧੀਆ ਵਿਜ਼ਨ ਰੱਖਦੇ ਨੇ ਪੰਜਾਬ ਵਾਸਤੇ, ਵੈਲ ਐਜੂਕੇਟਡ ਨੇ, ਜਿਨ੍ਹਾਂ ਕੋਲ ਲਾਈਫ ਦੇ ਕੋਈ ਗੋਲ ਨੇ, ਇੱਕ ਉਹ ਯੰਗ ਨੇ, ਇੱਕ ਯੰਗ ਉਹ ਨੇ ਜਿਨ੍ਹਾਂ ਨੂੰ ਕੁਛ ਨਹੀਂ ਪਤਾ ਗਾ, ਬਸ ਉਹ ਬਾਦਲ ਸਾਹਿਬ ਵਾਲੀ ਉਹ ਸਕੀਮ 'ਚ ਆਏ ਹੋਏ ਨੇ ਵੀ 10ਵੀਂ ਤੱਕ ਫੇਲ ਨਹੀਂ ਕਰਨਾ ਕੋਈ, ਉਹ ਤੋਂ ਬਾਅਦ ਅੱਗੇ ਜਾਂਦੇ ਨਹੀਂ।
ਜੀ। ਹੂੰ ਹੂੰ। ਜੀ। ਹੂੰ ਹੂੰ।
10ਵੀਂ ਤੱਕ ਉਹ ਫੇਲ ਨਹੀਂ ਹੋਏ, 11ਵੀਂ 'ਚੋਂ ਗਏ ਨਹੀਂ, 11ਵੀਂ 12ਵੀਂ 'ਚੋਂ ਪਹੁੰਚੇ ਨਹੀਂ ਗੇ।
ਜੀ।
ਉਹ ਬਾਦਲ ਸਾਹਿਬ ਦੀ ਕੈਟਾਗਰੀ ਆ।
ਹੂੰ ਹੂੰ
ਉਹ ਪ੍ਰਕਾਸ਼ ਬਾਦਲ ਜੀ ਸਾਡੇ ਚਲੋ ਨਹੀਂ ਰਹੇ ਦੁਨੀਆ 'ਤੇ, ਪਰ ਉਹਨਾਂ ਨੇ ਜਿਹੜੀ ਸਾਨੂੰ ਵੱਡੀ ਦੇਣ ਦਿੱਤੀ ਉਹ ਇਹ ਦਿੱਤੀ ਵੀ ਉਹ ਪਤਾ ਨਹੀਂ ਕਿੱਥੋਂ ਕਾਨੂੰਨ ਕੱਢ ਲਿਆ, ਕਹਿੰਦੇ 10ਵੀਂ ਤੱਕ ਕਿਸੇ ਨੂੰ ਫੇਲ ਨਹੀਂ ਕਰਨਾ ਹੈਗਾ।
ਹੂੰ।
ਉਹ ਜਿਹੜੀ ਉਹ ਕੈਟਾਗਰੀ, ਉਹ ਪਨੀਰੀ ਉਹ ਤਿਆਰ ਕਰ ਗਏ, ਉਹ ਬਹੁਤ ਖਤਰਨਾਕ ਆ, ਕਿਉਂਕਿ ਉਹਨਾਂ ਨੂੰ ਨੌਲੇਜ ਹੈ ਨਹੀਂ ਗੀ, ਉਹਨਾਂ ਨੂੰ ਪਤਾ ਕੁਛ ਨਹੀਂ ਗਾ, ਤਾਂ ਉਹ ਬੜੀ ਡੇਂਜਰਸ ਆ।
ਜੀ। ਹੂੰ।
ਉਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਘਾਣ ਹੋਇਆ।
ਜੀ।
ਅੱਜ ਤੁਸੀਂ ਗੱਲ ਕਰ ਰਹੇ ਹੋ ਨਸ਼ੇ ਦੀ, ਨਸ਼ਾ ਨੋ ਡਾਊਟ ਬਹੁਤ ਵੱਡਾ ਮੁੱਦਾ ਏ।
ਹੂੰ।
ਅੱਜ ਆਪਾਂ akali dal ਨੂੰ ਟਾਰਗੇਟ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ 'ਤੇ, ਨੋ ਡਾਊਟ ਬਹੁਤ ਵੱਡੀ ਗੱਲ ਆ।
ਬਿਲਕੁਲ। ਹੂੰ
ਪਰ ਇੱਕ ਚੀਜ਼ ਜਿਹੜੀ ਬਿਲਕੁਲ ਲੁਕੀ ਰਹਿ ਗਈ, ਜਿਹਦੇ 'ਤੇ ਲੋਕਾਂ ਦਾ ਧਿਆਨ ਨਹੀਂ ਗਿਆ, ਮੇਬੀ ਆਉਣ ਵਾਲੇ ਟਾਈਮ 'ਚ ਇਹ 'ਤੇ ਲੋਕਾਂ ਦਾ ਧਿਆਨ ਆਵੇ, ਉਹ ਇਹ ਆ ਵੀ ਪੰਜਾਬ ਨੂੰ ਸਭ ਤੋਂ ਵੱਧ ਖੋਖਲਾ ਜੇ ਕਿਸੇ ਨੇ ਕੀਤਾ ਤਾਂ akali dal ਦੀ ਇਸ ਫੈਸਲੇ, ਇਸ ਡਿਸੀਜਨ ਨੇ ਕੀਤਾ ਕਿ ਅਸੀਂ 10ਵੀਂ ਤੱਕ ਬੱਚੇ ਹੀ ਨਹੀਂ ਫੇਲ ਕਰਨੇ ਸਰਕਾਰੀ ਸਕੂਲਾਂ 'ਚ।
ਹੂੰ। ਜੀ। ਹੂੰ। ਤੇ ਚੀਨ ਨੇ ਬਹੁਤ ਧੱਕਾ ਲਾਇਆ।
ਬਹੁਤ ਧੱਕਾ, ਮਤਲਬ ਤੁਸੀਂ ਪੜ੍ਹੋਗੇ ਕਿਵੇਂ, ਬੱਚੇ ਪੜ੍ਹਨਗੇ ਹੀ ਨਹੀਂ। ਜੇ 10 ਸਾਲ ਕੋਈ ਬੱਚਾ ਪੜ੍ਹੂਗਾ ਨਹੀਂ, ਬੇਸ ਹੀ ਨਾ ਬਣੂਗਾ, ਫਿਰ ਅੱਗੇ ਜਾ ਕੇ ਆਪਣੇ ਕੰਟਰੀ ਲਈ, ਆਪਣੇ ਸਟੇਟ ਲਈ ਕੁਝ ਕੰਟਰੀਬਿਊਟ ਕਰ ਹੀ ਨਹੀਂ ਸਕਦਾ ਉਹ।
ਹੂੰ। ਬਿਲਕੁਲ। ਹੂੰ।
ਤਾਂ ਉਹ ਸਭ ਤੋਂ ਖਤਰਨਾਕ ਆ। ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋ, ਜਿੰਨੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਤੋਂ ਪੁੱਛਿਓ, ਉਹ ਸਾਰੇ ਉਹ ਨੇ ਜਿਹੜੇ +1 +2 ਫੇਲ ਹੋ ਗਏ ਅਤੇ 10 ਪੜ੍ਹੇ ਹੋਏ ਨੇ ਅਤੇ 10ਵੀਂ ਤੱਕ ਉਹਨਾਂ ਪੇਪਰ ਵੀ ਨਹੀਂ ਦਿੱਤੇ ਕਿਸੇ ਨੇ।
ਜੀ। ਹੂੰ ਹੂੰ।
ਉਹ ਬਾਦਲ ਸਾਹਿਬ ਦੀ ਉਹ ਇੱਕ ਬੜੀ ਉਹਨਾਂ ਨੇ ਪੰਜਾਬ ਨੂੰ ਬਹੁਤ ਵੱਡਾ ਘਾਟਾ, ਜਿਹੜਾ ਵੱਡਾ ਲੋਸ, ਮਤਲਬ ਮੈਂ ਬਾਕੀ ਵੀ ਲੋਸ ਹੈਗੇ ਨੇ ਮੈਂ ਉਹਨਾਂ ਨੂੰ ਮੰਨਦਾ, ਪਰ ਮੇਰੇ ਧਿਆਨ 'ਚ ਸਭ ਤੋਂ ਵੱਡਾ ਜਿਹੜਾ ਪੰਜਾਬ ਨੂੰ ਘਾਟਾ ਪਿਆ, ਸਭ ਤੋਂ ਵੱਧ ਜੇ ਕਿਸੇ ਬੰਦੇ ਨੇ ਪੰਜਾਬ ਨੂੰ ਖੋਖਲਾ ਕੀਤਾ, ਉਹ ਸਰਦਾਰ parkash singh badal ਨੇ, akali dal ਦੀ government ਨੇ ਇਹ ਫੈਸਲਾ ਕਰਕੇ ਕੀਤਾ ਕਿ ਤੁਸੀਂ 10ਵੀਂ ਤੱਕ ਬੱਚੇ ਨਹੀਂ ਫੇਲ ਕਰਨੇ।
ਜੀ। ਜੀ।
ਮਤਲਬ ਤੁਸੀਂ ਡੈੱਡ ਕਰਤੇ ਬੱਚੇ, ਤੁਸੀਂ ਉਹਨਾਂ ਦੀ ਜੜ੍ਹ ਖਤਮ ਕਰਤੀ, ਤੁਸੀਂ ਉਹਨਾਂ ਦੀ ਨਿਉ ਹੀ ਖਤਮ ਕਰਤੀ।
ਹੂੰ ਹੂੰ।
ਜੇ ਨਿਉ ਖਤਮ ਕਰਤੀ, ਬਿਲਡਿੰਗ ਨਹੀਂ ਬਣੂਗੀ। ਹਾਂ, ਤਾਂ ਇਹੀ ਰੀਜ਼ਨ ਨੇ ਇਹ ਸਾਰੇ।
ਬਿਲਕੁਲ ਸੁਭਾਵਿਕ ਹੈ ਜੀ। ਧੰਨਵਾਦ ਬਾਈ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ
thank you ਵੀਰੇ, ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ।
ਜੀ। ਧੰਨਵਾਦ ਬਾਈ। ਤਾਂ ਅੰਮ੍ਰਿਤਪਾਲ ਸਿੰਘ ਸੁਖਾਨੰਦ ਨੇ ਬੇਹੱਦ ਸੁਹਿਰਦਤਾ ਤਰੀਕੇ ਦੇ ਨਾਲ ਜਿਹੜੇ ਲੰਬੇ ਸਮੇਂ ਤੋਂ ਜਿਹੜੇ ਮੁੱਦੇ ਬਣੇ ਹੋਏ ਆ ਪੰਜਾਬ ਦੇ ਵਿੱਚ, ਚਾਹੇ ਉਹ ਨਸ਼ੇ ਦਾ ਮੁੱਦਾ ਹੋਵੇ, ਇਹਨਾਂ ਨੇ ਕਹਿਣਾ ਕਿ ਅਸੀਂ ਲੱਗੇ ਹੋਏ ਆ, ਘੱਟ ਕਰ ਰਹੇ ਹਾਂ, ਪਰ ਖਤਮ ਨਹੀਂ ਕੀਤਾ ਜਾ ਸਕਦਾ। ਘੱਟ ਕਰ ਰਹੇ ਹਾਂ, ਜੇਕਰ ਘੱਟ ਹੋਊਗਾ ਤਾਂ ਪੰਜਾਬ ਦੇ ਵਿੱਚੋਂ ਰੁਜ਼ਗਾਰ ਮਿਲੂਗਾ, ਨੌਜਵਾਨੀ ਦੀ ਸੋਚ ਆ ਜਿਹੜੀ ਉਹ ਚੰਗੇ ਪਾਸੇ ਲੱਗੂਗੀ, ਕਾਉਂਸਲਿੰਗਾਂ ਕੀਤੀਆਂ ਜਾਣਗੀਆਂ, ਚਾਹੇ ਉਹ ਖੇਡਾਂ ਪੱਧਰ ਪੰਜਾਬ ਦੀਆਂ ਹੋਣ। ਉਹਦੇ ਰਸਤੇ ਬਹੁਤ ਸਾਰੇ ਨੌਜਵਾਨ ਆ ਜਿਹੜੇ ਉਹ ਖੇਡਾਂ ਨਾਲ ਜੁੜੇ ਆ। ਪਰ ਵਿਧਾਨ ਸਭਾ ਹਲਕਾ ਬਾਘੇ ਪੁਰਾਣੇ ਦੀ ਗੱਲ ਕਰ ਲਈਏ ਤਾਂ ਪਿਛਲੇ ਸਮੇਂ ਦੇ ਵਿੱਚ ਇੱਥੇ ਜਦੋਂ ਚੋਣਾਂ ਹੁੰਦੀਆਂ ਸੀਗੀਆਂ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਹੋਵੇ, ਬਲਾਕ ਸੰਮਤੀ ਦੀ ਗੱਲ ਹੋਵੇ, ਚਾਹੇ ਉਹ ਸਰਪੰਚੀ ਦੀਆਂ ਚੋਣਾਂ ਹੋਣ, ਇਹਨਾਂ ਨੇ ਕਹਿਣਾ ਕਿ ਪੱਗਾਂ ਜਿਹੜੀਆਂ ਉਹ ਦੋ ਦੋ ਲਿਆਉਣੀਆਂ ਪੈਂਦੀਆਂ ਸੀ, ਇੱਕ ਪੱਗ ਗੱਡੀ ਦੇ ਵਿੱਚ ਹੁੰਦੀ ਸੀ ਤੇ ਇੱਕ ਪੱਗ ਆ ਜਿਹੜੀ ਉਹ ਪੈਰਾਂ ਦੇ ਵਿੱਚ ਰੁਲਦੀ ਹੁੰਦੀ ਸੀ। ਪਰ ਇਤਿਹਾਸ ਬਦਲਿਆ, ਸਮਾਂ ਬਦਲਿਆ, ਪਰ ਕੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਬਰਕਰਾਰ ਰਹਿਣਗੀਆਂ, ਇਹ ਵੀ ਸਮੇਂ ਨੇ ਦੱਸਣਾ। ਜੁੜ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਨ ਦੇ ਨਾਲ। ਧੰਨਵਾਦ।